ਜਿਹੜੇ ਸੈਕੰਡਰੀ ਲਾਈਨ ਦੇ ਵਿੱਚ ਬੰਦੇ ਸੀ ਜਾਂ ਜਿਹੜੇ ਲੱਠਮਾਰ ਸੀ ਜਾਂ ਜਿਹਨੂੰ ਅੱਜ ਗੈਂਗਸਟਰ ਕਹਿੰਦੇ ਨੇ, ਉਹ ਫਰੰਟ ਲਾਈਨ 'ਚ ਆ ਗਏ।
ਹੂੰ
ਕਈ ਤਾਂ ਹੁਣ ਫੇਸ ਨੇ ਰਾਜਨੀਤੀ ਦੇ।
Gangster turned activist Lakha Sidhana.
ਤੇ ਸਮ ਬੜੇ ਗੁੰਡਾ ਰਹੇ ਨੇ, ਬੜੇ ਮਾੜੇ ਅਨਸਰ ਰਹੇ ਨੇ ਸਮਾਜ ਦੇ ਵਿੱਚ।
ਮੁਖਤਿਆਰ ਅੰਸਾਰੀ ਵੀ ਰਾਜਨੀਤੀ ਦੇ ਵਿੱਚ ਰਹੇ।
ਬਿਲਕੁਲ ਬਿਲਕੁਲ, ਮੁਖਤਾਰ ਅੰਸਾਰੀ, ਅਤੀਕ ਅਹਿਮਦ,
ਹੂੰ ਅਤੀਕ, ਹਾਂ,
मुख्तार अंसारी, ये गैंगस्टर की अब मौत हो चुकी है।
ਪੰਜਾਬ ਦੇ ਵਿੱਚ ਵੀ ਕਈ ਨਾਂ ਨੇ। ਜੇ ਹੁਣ ਆਪਾਂ ਨਾਂ ਲਿਆ, ਕਈਆਂ ਨੇ ਤਕਲੀਫ ਮੰਨ ਲੈਣੀ ਆ।
ਬਹੁਤ ਸਾਰੇ ਨੇ।
ਗੈਂਗਸਟਰ ਲੱਖਾ ਸਿਧਾਣਾ।
ਜਦੋਂ ਤੁਸੀਂ ਕੋਈ ਮੂਵਮੈਂਟ ਚੱਲਦੀ ਹੈ ਨਾ, ਜਿਹੜਾ ਥੱਲੜਾ ਲੈਵਲ ਹੁੰਦਾ ਉਹਦੇ ਵਿੱਚ ਚੋਰ ਉਚੱਕੇ ਬਹੁਤ ਆਉਂਦੇ।
ਹੂੰ
ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਇੱਕ ਪੰਜਾਬ ਦੇ ਸਿੱਖ ਹੋ ਗਏ ਤੇ ਤੀਜੀ ਲੇਅਰ ਸੀ ਜਿਹੜੀ ਉਹਨਾਂ ਨੇ ਕਿਹਾ ਵੀ ਹੁਣ ਮੁਗਲਾਂ ਦੇ ਖਜ਼ਾਨੇ ਲੁੱਟੇ ਜਾਣਗੇ।
ਹੂੰ ਹੂੰ
ਲੰਡਰ ਕਿਸਮ ਦੇ ਬੰਦੇ ਹੁੰਦੇ ਨੇ, ਉਹ ਵੀ ਹਥਿਆਰ ਚੱਕ ਕੇ ਨਾਲ ਜਾਂ ਥੋੜੇ ਬਹੁਤੇ ਵੈਲੀ ਕਿਸਮ ਦੇ ਬੰਦੇ ਹੁੰਦੇ ਨੇ, ਉਹਨਾਂ ਦਾ ਕੋਈ ਧਰਮ ਨਾਲ ਲੈਣਾ ਦੇਣਾ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹਨਾਂ ਬੰਦਿਆਂ ਨੂੰ ਟਾਰਗੇਟ ਕੀਤਾ। ਉਹਨੇ ਇਹ ਨਹੀਂ ਕਿਹਾ ਵੀ ਕੋਈ ਹੌਲਦਾਰ ਜਾਂਦਾ ਵਿਚਾਰਾ ਤੁਰਿਆ ਜਾਂ ਕੋਈ ਥਾਣੇਦਾਰ ਜਿਹਦਾ ਕੋਈ ਦੋਸ਼ ਹੀ ਨਹੀਂ ਯਾਰ, ਤੇ ਉਹਨੂੰ ਤੁਸੀਂ ਮਾਰਦੇ ਹੋ।
ਹਾਂ ਹੂੰ
ਮੈਨੂੰ ਲੱਗਦਾ ਵੀ ਜਦੋਂ ਉਹ ਯੂਨੀਵਰਸਿਟੀ ਦੇ ਸਟੂਡੈਂਟ ਸੀਗੇ, ਓਨੇ ਕੱਟੜ ਸਿੱਖ ਨਹੀਂ ਸੀ, ਪਰ ਉਹਨਾਂ ਦੇ ਵਿੱਚ ਜਿਵੇਂ ਸਿੱਖੀ ਦੀ ਚਿਣਗ ਕਹਿੰਦੇ ਨੇ ਨਾ, ਕਈ ਵਾਰ ਤਾਂ ਸਿੱਖੀ ਦਾ ਦਰਦ ਸਾਰੀ ਕੌਮ ਮਹਿਸੂਸ ਕਰਦੀ ਹੈ ਤੇ ਕਈ ਵਾਰ ਸੂਈ ਦੇ ਨੱਕੇ ਜਿੰਨਾ ਵੀ।
ਨਹੀਂ ਸੀਗੇ। ਹੂੰ
ਨਿਹੰਗ ਸਿੰਘਾਂ ਦੇ ਘੋੜਿਆਂ ਨੂੰ ਕੋਈ ਰੋਕਦਾ ਨਹੀਂ ਸੀ। ਉਹ ਰੋਕਣ ਦਾ ਮਤਲਬ ਇਹ ਸੀ ਵੀ ਤੁਹਾਡੀ ਰਾਖੀ ਵੀ ਕਰਦੇ ਆ।
ਹੂੰ ਰਾਖੀ ਕਰ।
ਉਹਨਾਂ ਪਿੰਡਾਂ ਦੇ ਵਿੱਚ ਕਿਸੇ ਦੀ ਜ਼ਰੂਰਤ ਨਹੀਂ ਸੀ, ਨਾ ਕਿਸੇ ਡਾਕੂ ਦੀ, ਨਾ ਕਿਸੇ ਚੋਰ।
ਹੂੰ
ਮੈਨੂੰ ਇਹ ਦੱਸੋ ਵੀ ਬੰਦੇ ਦੀ ਕੀਮਤ ਜ਼ਿਆਦਾ ਕਿ ਹਿਰਨ ਦੀ ਕੀਮਤ ਜ਼ਿਆਦਾ? ਦੁਨੀਆ ਦੇ ਵਿੱਚ ਹਿਰਨ ਦਾ ਸ਼ਿਕਾਰ ਹੁੰਦਾ ਤੇ ਕਿੰਨੇ ਕੁ ਮਾਰ ਦਿੱਤੇ।
ਹੂੰ
ਇੰਗਲੈਂਡ ਦੇ ਵਿੱਚ ਵੀ ਹੁੰਦਾ, ਯੂਰਪ ਕੰਟਰੀਆਂ ਦੇ ਵਿੱਚ ਵੀ ਸ਼ਿਕਾਰ ਕੀਤਾ ਜਾਂਦਾ। ਰਸ਼ੀਆ ਦੇ ਵਿੱਚ ਜਿਹੜੇ ਵੱਡੇ 12 ਸਿੰਗੇ ਹੁੰਦੇ ਨੇ, ਉਹਨਾਂ ਦਾ ਸ਼ਿਕਾਰ ਕਰਕੇ ਕਈ ਜਾਤੀਆਂ ਖਾਂਦੀਆਂ ਨੇ।
ਪ੍ਰਮੋਟ ਕਰ ਰਹੇ ਜਾਣ, ਹੱਲਾਸ਼ੇਰੀ ਦੇ ਰਹੇ।
ਪ੍ਰਮੋਟ ਕਰ ਰਹੇ ਕੀਤਾ ਜਾ ਰਿਹਾ। ਤੁਹਾਡੀ ਆਰਮੀ ਕਾਹਦੇ ਵਾਸਤੇ? ਜਦੋਂ ਤੁਸੀਂ ਇੱਕ ਪਾਸੇ ਇਹ ਕਹਿ ਰਹੇ ਹੋ, ਦੇਸ਼ ਦਾ ਗ੍ਰਹਿ ਮੰਤਰੀ ਇਹ ਕਹਿ ਰਿਹਾ ਵੀ 2026 ਤੱਕ ਅਸੀਂ ਨਕਸਲਵਾਦ ਖਤਮ ਕਰ ਦਾਂਗੇ, ਕੀ ਜਦੋਂ ਤੁਹਾਨੂੰ 700 ਸ਼ੂਟਰਾਂ ਬਾਰੇ ਪਤਾ, ਤੁਸੀਂ ਆਇਡੈਂਟੀਫਾਈ ਕਰਕੇ ਸਮਾਜ ਦੇ ਵਿੱਚ ਡਿਸਟਰਬੈਂਸ ਫੈਲਾਉਣ ਦੇ ਨਾਲੋਂ ਮਾਰ ਕੇ ਜੁੱਤੀਆਂ ਅੰਦਰ ਕਿਉਂ ਨਹੀਂ ਬੰਦ ਕਰਦੇ?
ਹੂੰ ਹੂੰ
ਕਿਸੇ ਦੇ ਜਵਾਕ ਨੂੰ ਗੈਂਗਸਟਰ ਨਹੀਂ ਮੈਂ ਕਹਿੰਦਾ, ਆ ਗੈਂਗਸਟਰ ਇਹ ਦੇਸ਼ ਦੀ ਕੁਰਸੀਆਂ ਦੇ ਉੱਤੇ ਬੈਠੇ ਨੇ।
ਹੂੰ ਦਾ ਗੈਂਗਸਟਰਾਂ ਦਾ ਕਹਿੰਦੇ ਸਿੱਟਾ ਬੜਾ ਮਾੜਾ ਨਿਕਲਦਾ।
ਜੀ ਜੀ,
ਹਾਲਾਂਕਿ ਨਾਮੀ ਗੈਂਗਸਟਰ ਸੀਗੇ, ਕਹਿੰਦੇ ਬੜੀ ਭੈੜੀ ਮੌਤ ਮਰਦੇ ਆ, ਕਹਿੰਦੇ ਖਮਿਆਜ਼ਾ ਪਿੱਛੇ ਪਰਿਵਾਰ ਨੂੰ ਭੁਗਤਣਾ ਪੈਂਦਾ।
ਵੱਡੀ ਖਬਰ ਬਠਿੰਡਾ ਤੋਂ ਹੈ, ਜਿੱਥੇ gangster Davinder Bambiha police encounter ਦੇ ਵਿੱਚ ਮਾਰਿਆ ਗਿਆ ਹੈ।
ਗੱਲ ਉਹਨਾਂ ਸਮਿਆਂ ਦੀ ਜਦੋਂ ਕਹਿੰਦੇ ਡਾਕੂ ਮਸ਼ਹੂਰ ਹੁੰਦੇ ਸੀਗੇ। ਅਸੀਂ ਇੱਕ interview ਕੀਤਾ ਸੀਗਾ ਬੀਤੇ ਦਿਨਾਂ ਦੇ ਵਿੱਚ ਡੀਐਸਪੀ ਦਾ, ਜਿਸ ਦੇ ਵਿੱਚ ਕਾਲੇ ਕੱਛਿਆਂ ਵਾਲਾ ਜ਼ਿਕਰ ਕੀਤਾ ਸੀਗਾ ਕਿ ਕਾਲੇ ਕੱਛਿਆਂ ਵਾਲੇ ਇੰਨੇ ਫੇਮਸ ਸੀਗੇ ਉਹ ਟਾਈਮ ਦੇ ਵਿੱਚ, ਟਾਈਮ ਜ਼ਿਆਦਾ ਨਹੀਂ, ਤਕਰੀਬਨ 10 ਤੋਂ 15 ਸਾਲ ਪੁਰਾਣਾ ਹੀ ਹੈ, ਕਿ ਦਬਦਬਾ ਬੜਾ ਹੁੰਦਾ ਸੀਗਾ। ਡਾਕੂ ਮਸ਼ਹੂਰ ਰਹੇ, ਗੁੰਡੇ ਮਸ਼ਹੂਰ ਰਹੇ ਤੇ ਕਾਲੇ ਕੱਛਿਆਂ ਵਾਲੇ ਮਸ਼ਹੂਰ ਰਹੇ। ਇਹਨਾਂ ਦਿਨਾਂ ਦੇ ਵਿੱਚ ਇੱਕ ਸ਼ਬਦ ਬੜਾ ਜਿਹੜਾ ਹੈ ਗੈਂਗਸਟਰ ਮਸ਼ਹੂਰ ਹੋਇਆ ਪਿਆ। ਫਰੌਤੀ ਮੰਗਦੇ ਆ, ਕਹਿੰਦੇ ਜੇ ਮੰਗਣ ਤੇ ਆਣ ਕਰੋੜਾਂ ਦੇ ਉੱਤੇ ਜਾ ਕੇ ਕਤਲ ਕਰਦੇ ਆ, ਜੇ ਆਣ ਤਾਂ ਜੇ ਆਪਣੇ ਆਈ ਤੇ ਆ ਜਾਣ ਫ੍ਰੀ ਦੇ ਵਿੱਚ ਵੀ ਕਤਲ ਕਰ ਦਿੰਦੇ ਆ, ਅਜਿਹਾ ਬਾਅਦ ਚ ਜ਼ਿੰਮੇਵਾਰੀ ਚੱਕ ਲੈਂਦੇ ਆ। ਗੱਲਬਾਤ ਕਰਾਂਗੇ ਇਸ ਉੱਤੇ ਕਿਉਂਕਿ ਉਹ ਟਾਈਮਾਂ ਦੇ ਵਿੱਚ ਰਹੇ ਨੇ, ਉਹ ਬੜਾ ਸਮਾਂ ਦੇਖਿਆ, ਅੱਖਾਂ ਦੇ ਨਾਲ ਪੜ੍ਹਿਆ। ਤਰਲੋਚਨ ਸਿੰਘ ਨੇ, Lali ਬਈ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਸ਼ਬਦ ਨੇ ਤੇ ਇਹਨਾਂ ਨੂੰ ਕਿਵੇਂ ਜਿਹੜਾ ਲੋਕਾਂ ਦੇ ਅੱਗੇ ਰੱਖਿਆ ਜਾ ਰਿਹਾ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ ਸਮਾਂ ਦਿੱਤਾ।
ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਛਾ ਬਈ, ਡਾਕੂ, ਗੁੰਡੇ ਇਹੋ ਜਿਹੇ ਸ਼ਬਦ ਬੜੇ ਮਸ਼ਹੂਰ ਸੀਗੇ। ਕਾਲੇ ਕੱਛਿਆਂ ਵਾਲਾ ਤੋਂ ਤਾਂ ਡਰ ਲੱਗਦਾ ਸੀਗਾ, ਹਾਲਾਂਕਿ ਉਹ ਕਿਸੇ ਨੂੰ ਮਾਰਦੇ ਨਹੀਂ ਸੀਗੇ, ਚੋਰੀ ਕਰ ਲੈ ਕੇ ਜਾਂਦੇ ਸੀਗੇ, ਕਿਸੇ ਘਰ ਦੇ ਵਿੱਚ ਵੜ ਗਏ ਹਨਾ, ਤੇ ਕੱਛਾ ਪਾਇਆ ਹੁੰਦਾ ਸੀ, ਤੇਲ ਤੂਲ ਲਾ ਕੇ ਲੰਘ ਜਾਂਦੇ ਸੀਗੇ।
ਜੀ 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 ਜੀ
ਡਾਕੂ ਤੇ ਜਿਹੜਾ ਗੁੰਡਾ ਸ਼ਬਦ ਹੈ, ਇਹ ਸ਼ਬਦ ਆਏ ਨੇ, ਇਹਨਾਂ ਦਾ ਪ੍ਰਭਾਵ ਕੀ ਪਿਆ ਸਮਾਜ ਦੇ ਉੱਤੇ?
ਦੇਖੋ, ਡਾਕੂ ਜਿਹੜਾ ਹੈਗਾ ਇਹ ਤਾਂ ਬਹੁਤ ਪੁਰਾਣਾ ਸ਼ਬਦ ਹੈ।
ਹੂੰ
ਇਤਿਹਾਸ 'ਚ ਆਪਾਂ ਨੂੰ ਜ਼ਿਕਰ ਮਿਲਦਾ ਕਿੰਨੇ ਡਾਕੂਆਂ ਦਾ, ਪੰਜਾਬ ਦੀ ਹਿਸਟਰੀ 'ਚ ਬੜੇ ਪਏ ਨੇ।
ਹੂੰ
ਆਪਾਂ ਜੱਗੇ ਡਾਕੂ ਦੀ ਗੱਲ ਕਰਦੇ ਹਾਂ, ਆਪਾਂ ਹੁਣ ਸੁੱਚਾ ਸੂਰਮਾ ਕਹਿ ਦਿੰਦੇ ਨੇ, ਕਈ ਲੋਕ ਉਹਨੂੰ ਸੁੱਚਾ ਡਾਕੂ ਵੀ ਕਹਿੰਦੇ ਸੀਗੇ।
ਹਾਂ ਹਾਂ
ਜੂਣੇ ਮੌੜ ਦੀ ਗੱਲ ਕਰਦੇ ਹਾਂ, ਉਹ ਤੋਂ ਪਹਿਲਾਂ ਵੀ ਜਿਹੜੇ ਖਾਸ ਕਰਕੇ ਇਸ ਭਾਰਤ ਦੇ ਇਤਿਹਾਸ ਦੇ ਵਿੱਚ ਚੰਬਲ ਦੇ ਬੀੜ ਸੀ, ਉਹ ਲਗਾਤਾਰ ਅੱਜ ਤੱਕ ਵੀ ਉੱਥੇ ਜਿਹੜੇ ਛੋਟੇ ਛੋਟੇ ਗਰੁੱਪ ਇਸ ਪ੍ਰਕਾਰ ਦੇ।
ਹੂੰ ਹੂੰ ਹੂੰ
ਡਾਕੂ ਦੀ ਡੈਫੀਨੇਸ਼ਨ ਬੜੀ ਜਿਹੜੀ ਚੋਰ ਤੇ ਡਾਕੂ ਜੇ ਆਪਾਂ ਡਿਫਾਈਨ ਕਰਨਾ ਹੋਵੇ ਜਾਂ ਗੁੰਡੇ 'ਚ, ਤੇ ਡਾਕੂਆਂ ਦਾ ਕੁਛ ਨਾ ਕੁਛ ਮੈਨੂੰ ਲੱਗਦਾ ਐਥਿਕਸ ਵੀ ਹੁੰਦੇ ਨੇ ਉਹਨਾਂ ਕੋਲ, ਕੋਈ ਸਿਧਾਂਤ ਵੀ ਹੁੰਦਾ ਉਹਨਾਂ ਦਾ ਜ਼ਿੰਦਗੀ ਦਾ।
ਹੂੰ ਹੂੰ ਆ ਅੱਛਾ ਜੀ।
ਹਾਂ, ਇਹ ਹੁੰਦਾ ਉਹਨਾਂ ਦਾ।
ਤੇ ਉਹ ਵੀ ਅਸੀਂ ਤੁਹਾਡੇ ਤੋਂ ਪੁੱਛਾਂਗੇ, ਦੱਸਿਓ ਕੀ ਸਿਧਾਂਤ ਹੁੰਦੇ ਉਹਨਾਂ ਦੇ।
ਤੇ ਕਿਤੇ ਨਾ ਕਿਤੇ ਉਹ ਆਪਣੇ ਕਿਸੇ ਬੇਸਿਕ ਦੇ ਉੱਪਰ ਕੰਮ ਕਰਦੇ ਨੇ।
ਹਾਂ, ਜਿਵੇਂ ਕਿ?
ਜਿਵੇਂ ਕਿ ਉਹਨਾਂ ਦੇ ਵਿੱਚੋਂ ਬਹੁਤੇ ਜਿਹੜੇ ਆਉਂਦੇ ਨੇ, ਇੱਕ ਤਾਂ ਉਹ ਦਲੇਰ ਹੁੰਦੇ ਨੇ ਤੇ ਇੱਕ ਬਾਗੀਪੁਣਾ ਹੁੰਦਾ ਉਹਨਾਂ ਦੇ ਵਿੱਚ।
ਹੂੰ ਹੂੰ
ਜਦੋਂ ਸਿਸਟਮ ਦੇ ਵਿੱਚ ਕਿਤੇ ਇਨਸਾਫ ਨਹੀਂ ਮਿਲਦਾ, ਉਹ ਤੋਂ ਫਿਰ ਰੁੱਸ ਕੇ ਦੂਜੇ ਪਾਸੇ ਹਥਿਆਰ ਨੂੰ ਹੱਥ ਪਾ ਲੈਣਾ, ਇਹ ਬਿਰਤੀ ਹੁੰਦੀ ਆ ਉਹਨਾਂ ਦੀ ਬੰਦਿਆਂ ਦੀ।
ਹੂੰ ਹਾਂ ਹੂੰ
ਉਹ ਇਸ ਪ੍ਰਕਾਰ ਦਾ ਵੀ ਨਹੀਂ ਐਕਟ ਕਰਨਾ ਚਾਹੁੰਦੇ ਵੀ ਲੋਕ ਉਹਨਾਂ ਨੂੰ ਚੋਰ ਕਹਿਣ। ਇਸ ਕਰਕੇ ਜੋ ਕਰਦੇ ਨੇ ਉਹ ਦਿਨ ਦਿਹਾੜੇ ਕਰਦੇ ਨੇ, ਦਿਨ ਦੇ ਚਿੱਟੇ ਚਾਨਣੇ ਦੇ ਵਿੱਚ ਆਪਾਂ ਕਹਿੰਦੇ ਵੀ ਡਾਕਾ ਪੈ ਗਿਆ ਉੱਤੇ।
ਹੂੰ ਹੂੰ ਹੂੰ
ਉਹ ਜਿਵੇਂ ਆਪਣੇ ਪੰਜਾਬੀ ਦੇ ਬੜੇ ਗੀਤ ਵੀ ਨੇ, ਠੀਕ ਆ, ਜੱਗੇ ਮਾਰਿਆ ਲੈਲਪੁਰ ਡਾਕਾ, ਛਵੀਆਂ ਦੇ ਖੁੰਡ ਮੁੜ ਗਏ।
ਹੂੰ ਡਾਕਾ, ਹਾਂ ਬਿਲਕੁਲ।
ਦਿਨ ਦਿਹਾੜੇ ਡਾਕਾ ਮਾਰਨ ਵਾਲੇ ਇਹ ਬੰਦੇ ਦਲੇਰ ਵੀ ਹੁੰਦੇ ਸੀ।
ਹੂੰ
ਇਹ ਇੱਕ ਸਾਰੇ ਡਾਕੂਆਂ ਦੇ ਵਿੱਚ ਕਿਤੇ ਨਾ ਕਿਤੇ ਸਿਮਿਲਰਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੋ ਤੁਸੀਂ ਪੜ੍ਹੋਗੇ ਇਹਨਾਂ ਨੂੰ।
ਹੂੰ ਹੂੰ
ਬਹੁਤ ਪੰਜਾਬੀ ਦੀਆਂ ਕਿਤਾਬਾਂ ਨੇ, ਬਹੁਤ ਹਿੰਦੀ ਦੀਆਂ ਕਿਤਾਬਾਂ ਦੇ ਵਿੱਚ ਚੰਬਲ ਦੇ ਬੀੜਾਂ ਦੇ ਡਾਕੂਆਂ ਦਾ ਜ਼ਿਕਰ ਆਉਂਦਾ, ਜਿਹਦੇ ਵਿੱਚ ਫੂਲਨ ਦੇਵੀ ਵੀ ਸੀ।
ਹੂੰ ਹੂੰ
ਇਹ ਪਰ ਇੱਕ ਜਿਹੜਾ ਮੈਂ ਕਹਿੰਦਾ ਵੀ ਐਥਿਕਸ ਜਿਹੜੇ ਨੇ ਜਾਂ ਮੋਰਲ ਵੈਲਿਊ ਜਿਹਨੂੰ ਅਸੀਂ ਕਹਿੰਦੇ ਆ, ਉਹ ਕਿਤੇ ਨਾ ਕਿਤੇ ਸਟੈਂਡ ਕਰਦੀਆਂ ਨੇ ਵੀ ਗਰੀਬ ਨੂੰ ਨਹੀਂ ਲੁੱਟਣਾ, ਤਕੜੇ ਨੂੰ ਲੁੱਟਣਾ, ਜ਼ਗੀਰਦਾਰ ਨੂੰ ਲੁੱਟਣਾ, ਜਾਂ ਜਿਹੜੇ ਲੋਕ ਲੋਕਾਂ ਦਾ ਖੂਨ ਚੂਸਦੇ ਨੇ, ਵਿਆਜੀ ਪੈਸੇ ਦਿੰਦੇ ਨੇ ਜਾਂ ਵੱਡੇ ਕਾਰੋਬਾਰ, ਉਹਨਾਂ ਨੂੰ ਲੁੱਟਦੇ ਸੀ।
ਹੂੰ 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 ਆ ਤਕੜੇ ਨੂੰ ਲੁੱਟਣਾ, ਹੂੰ ਬਈ ਇਹਨੂੰ ਲੁੱਟਣਾ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਠੀਕ ਕਰਨਾ ਕਹਿ ਸਕਦੇ ਹਾਂ?
ਹਾਂ, ਉਸ ਹਿਸਾਬ ਨਾਲ ਵੀ ਮੈਨੂੰ ਇਹ ਲੱਗਦਾ ਵੀ ਉਹਨਾਂ ਨੂੰ ਉਹ ਠੀਕ, ਉਹਨਾਂ ਦੇ ਉਹਨਾਂ,
ਉਹਨਾਂ ਦੀ ਭਾਸ਼ਾ 'ਚ ਉਹਨਾਂ ਨੂੰ ਠੀਕ ਲੱਗਦਾ ਕਿ ਵੈਸੇ ਇਹਨਾਂ ਨੂੰ ਠੀਕ ਕਰ ਰਹੇ ਹਾਂ।
ਪਰ ਕਈ ਵਾਰ ਜ਼ੁਲਮ ਇੰਨਾ ਹੁੰਦਾ, ਜਦੋਂ ਦੁੱਲੇ ਭੱਟੇ ਦੀਆਂ ਆਪਾਂ ਵਾਰਾਂ ਪੜ੍ਹਦੇ ਹਾਂ, ਅਕਬਰ ਦੀ ਨਜ਼ਰ 'ਚ ਤਾਂ ਉਹ ਵੀ ਡਾਕੂ ਸੀ, ਉਹ ਵੀ ਤਾਂ ਲੁੱਟਦੇ ਸੀ ਖਜ਼ਾਨਿਆਂ ਨੂੰ, ਤੇ ਸਿੱਖਾਂ ਨੂੰ ਵੀ ਕਈ ਵਾਰ ਕਿਹਾ ਜਾਂਦਾ ਸੀ ਜਦੋਂ ਮਿਸਲਾਂ ਦੇ ਰੂਪ 'ਚ ਵਿਚਰੇ, ਪਰ ਉਹ ਰਾਖੀ ਪ੍ਰਬੰਧ ਦਿੱਤਾ ਸਿੱਖਾਂ ਨੇ, ਪ੍ਰਬੰਧ ਵੀ ਦਿੱਤਾ ਨਾਲ, ਕਿਉਂਕਿ ਧਰਮ ਦਾ ਕੁੰਡਾ ਸੀ ਉੱਤੇ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਇਸ ਕਰਕੇ ਜਦੋਂ ਧਰਮ ਦਾ ਕੁੰਡਾ ਹੋ ਗਿਆ, ਨਿਹੰਗ ਸਿੰਘਾਂ ਨੇ ਇੱਕ ਕਵਰ ਕੀਤਾ ਵੀ ਆ 25 ਪਿੰਡ ਮੇਰੀ ਰਾਖੀ 'ਚ ਨੇ, ਰਾਖੀ ਪ੍ਰਬੰਧ ਸੀ। ਰਾਖੀ ਪ੍ਰਬੰਧ ਦੇ ਵਿੱਚੋਂ ਕੁਛ ਜਿਹੜਾ ਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਨਿਹੰਗ ਸਿੰਘਾਂ ਦੇ ਘੋੜਿਆਂ ਨੂੰ ਕੋਈ ਰੋਕਦਾ ਨਹੀਂ ਸੀ, ਉਹ ਰੋਕਣ ਦਾ ਮਤਲਬ ਇਹ ਸੀ ਵੀ ਤੁਹਾਡੀ ਰਾਖੀ ਵੀ ਕਰਦੇ ਆ।
ਹੂੰ
ਉਹਨਾਂ ਪਿੰਡਾਂ ਦੇ ਵਿੱਚ ਕਿਸੇ ਦੀ ਜ਼ਰੂਰਤ ਨਹੀਂ ਸੀ, ਨਾ ਕਿਸੇ ਡਾਕੂ ਦੀ, ਨਾ ਕਿਸੇ ਚੋਰ ਦੀ।
ਰਾਖੀ ਕਰਦੇ। ਹੂੰ
ਇਹ ਬੜਾ ਸਾਡਾ ਸਿੱਖ ਇਤਿਹਾਸ ਦੇ ਵਿੱਚ ਇਹ ਭਰਿਆ ਪਿਆ, ਆਪਾਂ ਜਦੋਂ ਚੀਜ਼ਾਂ ਦੇਖਾਂਗੇ ਇਸ ਕਰਕੇ।
ਹੂੰ ਹੂੰ
ਪਰ ਜਿਹੜੇ ਸਿੱਖ ਵਾਰੀਅਰਸ ਨੇ, ਉਹ ਮੈਨੂੰ ਇਹ ਲੱਗਦਾ ਵੀ ਤੁਸੀਂ ਡਾਕੂਆਂ ਨਾਲ ਉਹਨਾਂ ਨੂੰ ਕਦੇ ਵੀ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੇ ਵਿੱਚ ਇੱਕ ਧਰਮ ਦਾ ਕੁੰਡਾ ਸੀ, ਉਹਨਾਂ ਨੇ ਇੱਕ ਬਦਲਵਾਂ ਪ੍ਰਬੰਧ ਦਿੱਤਾ ਸਮਾਜ ਨੂੰ ਨਿਡਰ ਅਤੇ ਬੇਡਰ ਬਣਾਉਣ ਦੇ ਵਿੱਚ।
ਹੂੰ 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 ਹੂੰ
ਇਸ ਕਰਕੇ ਇਹ ਸ਼ਬਦ ਜਿਹੜੇ ਨੇ ਇਹ ਇਤਿਹਾਸ ਦੀ ਪਿੱਠ ਭੂਮੀ 'ਚ ਪਏ ਨੇ, ਬੜੀਆਂ ਸ਼ਬਦਾਂ ਦੇ ਆਪਾਂ ਡਿਸਕਸ ਬਹੁਤ ਲੰਬਾ ਕੀਤਾ ਜਾ ਸਕਦਾ।
ਹੂੰ
ਪਰ ਜਿਹੜਾ ਗੁੰਡਾ ਸ਼ਬਦ ਆ, ਇਹ ਮੈਨੂੰ ਇਹ ਲੱਗਦਾ ਵੀ ਇਹ ਬਾਹਲਾ ਪੁਰਾਣਾ ਨਹੀਂ, ਇਹ ਨਵੀਨ ਹੀ ਆ ਇੱਕ ਕਿਸਮ ਦਾ।
ਹੂੰ ਹੂੰ ਨਵੀਨ ਹੀ ਹੈ, ਬਿਲਕੁਲ।
ਇਹ 47 ਤੋਂ ਬਾਅਦ ਗੁੰਡਾ ਅਨਸਰ ਹੁੰਦਾ ਵੀ ਜਿਹਦਾ ਮਾਨਸਿਕ ਪੱਧਰ ਜਿਹੜਾ ਹੈਗਾ ਉਹ ਮੈਲਾ ਹੋ ਜਾਵੇ।
ਹੂੰ ਭਾਵੇਂ ਉਹ ਸਿਆਸਤ ਦੇ ਵਿੱਚ ਹੈ, ਭਾਵੇਂ ਉਹ ਕਿਸੇ ਵੀ ਚੀਜ਼ ਦੇ ਵਿੱਚ ਤੁਰਿਆ, ਉਹਦੇ ਜਿਹਨੇ ਉਹ ਆਪਣੇ ਆਪ ਨੂੰ ਵਿਗਾੜ ਲਿਆ, ਗੁੰਡਾ ਬਣ ਗਿਆ।
ਬਿਲਕੁਲ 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 ਬਿਲਕੁਲ। ਹਾਂ, ਇਹਦੇ 'ਚ ਮੈਂ ਇੱਕ ਤੁਹਾਨੂੰ ਇਹਦੀ ਜੇ ਆਪਾਂ ਨੂੰ ਲੈਵਲਿੰਗ ਕਰਨੀ ਹੋਵੇ ਨਾ, ਜਦੋਂ 47 'ਚ ਦੇਸ਼ ਆਜ਼ਾਦ ਹੋਇਆ ਉਦੋਂ ਪੋਲੀਟੀਸ਼ਨ ਜਿਹੜੇ ਸੀਗੇ ਲਾਲ ਬਹਾਦਰ ਸ਼ਾਸਤਰੀ ਵਰਗੇ, ਬਾਬੂ ਜਗਜੀਵਨ ਰਾਮ ਵਰਗੇ, ਚੌਧਰੀ ਚਰਨ ਸਿੰਘ ਵਰਗੇ, ਚੌਧਰੀ ਅਜੀਤ ਸਿੰਘ ਵਰਗੇ ਜਾਂ ਚੌਧਰੀ ਦੇਵੀ ਲਾਲ ਜਾਂ ਪੰਜਾਬ ਦੇ ਵਿੱਚ ਮਾਸਟਰ ਤਾਰਾ ਸਿੰਘ ਵਰਗੇ, ਇਹ ਲੀਡਰਸ ਹੁੰਦੇ ਸੀ।
ਹੂੰ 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 ਬਿਲਕੁਲ। ਹਾਂ।
ਲੀਡਰਸ ਜਿਹੜੇ ਸੀ ਉਹ ਲੀਡ ਕਰਦੇ ਸੀ ਤੇ ਗੁੰਡਾ ਅਨਸਰ ਜਿਹੜੇ ਹੁੰਦੇ ਸੀ, ਲੋੜ ਉਦੋਂ ਵੀ ਸੀ ਸਮੇਂ ਦੀ, ਕਿਤੇ ਨਾ ਕਿਤੇ ਰੈਲੀਆਂ ਦੇ ਵਿੱਚ ਲੱਠ ਮਾਰ ਜਿਨ੍ਹਾਂ ਨੂੰ ਕਹਿੰਦੇ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ, ਇਹ ਸਾਰੇ ਸੈਕੰਡਰੀ ਲੇਅਰ ਦੇ ਵਿੱਚ ਹੁੰਦੇ ਸੀ, ਇਹ ਪ੍ਰਾਈਮ ਫੇਸ ਨਹੀਂ ਸੀ ਹੁੰਦੇ।
ਹੂੰ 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 ਆ ਹੂੰ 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 ਹੂੰ
ਪਰ ਸਮੇਂ ਨੇ ਕਰਵਟ ਇਹ ਲਈ, ਇਹ 95 ਤੋਂ ਬਾਅਦ ਬਹੁਤ ਜ਼ਿਆਦਾ ਚੇਂਜ ਵੇਖਣ ਨੂੰ ਮਿਲੀ।
ਹੂੰ ਹੂੰ
ਜਿਹੜੇ ਸੈਕੰਡਰੀ ਲਾਈਨ ਦੇ ਵਿੱਚ ਬੰਦੇ ਸੀ ਜਾਂ ਜਿਹੜੇ ਲੱਠ ਮਾਰ ਸੀ ਜਾਂ ਜਿਹਨੂੰ ਅੱਜ ਗੈਂਗਸਟਰ ਕਹਿੰਦੇ ਨੇ, ਉਹ ਫਰੰਟ ਲਾਈਨ 'ਚ ਆ ਗਏ।
ਹੂੰ
ਕਈ ਤਾਂ ਹੁਣ ਫੇਸ ਨੇ ਰਾਜਨੀਤੀ ਦੇ, ਜਿਹੜੇ ਕਿਸੇ ਸਮੇਂ ਬੜੇ ਗੁੰਡਾ ਰਹੇ ਨੇ, ਬੜੇ ਮਾੜੇ ਅਨਸਰ ਰਹੇ ਨੇ ਸਮਾਜ ਦੇ ਵਿੱਚ।
ਹਾਂ। ਮੁਖਤਿਆਰ ਅੰਸਾਰੀ ਵੀ ਰਾਜਨੀਤੀ ਦੇ ਵਿੱਚ ਰਹੇ।
ਬਿਲਕੁਲ ਬਿਲਕੁਲ, ਮੁਖਤਾਰ ਅੰਸਾਰੀ, ਅਤੀਕ ਅਹਿਮਦ, ਇੱਕੋ ਆਪਣੇ ਬਿਹਾਰ ਤੋਂ ਪੱਪੂ ਸਿੰਘ ਆ।
ਹੂੰ ਅਤੀਕ, ਹਾਂ,
ਪੰਜਾਬ ਦੇ ਵਿੱਚ ਵੀ ਕਈ ਨਾਂ ਨੇ, ਜੇ ਹੁਣ ਆਪਾਂ ਨਾਂ ਲੈ ਕਈਆਂ ਨੇ ਤਕਲੀਫ ਮੰਨ ਲੈਣੀ ਆ ਵੀ ਸਾਡਾ ਨਾਂ ਲੈਤਾ ਜੀਗਾ ਜੋ।
ਬਹੁਤ ਸਾਰੇ ਨੇ। ਹੂੰ ਹੂੰ ਆਪਣੇ ਆਪ ਨੂੰ ਚੇਂਜ ਕਰਕੇ ਇੱਧਰ ਆ ਗਏ ਸਿਆਸਤ 'ਚ।
ਬਿਲਕੁਲ, ਉਹਨਾਂ ਨੇ ਸੈਕੰਡ ਰੋ ਦੇ ਵਿੱਚੋਂ ਫਸਟ ਰੋ ਦੇ ਵਿੱਚ ਜੰਪ ਕਰ ਲਿਆ ਤੇ ਜਿਹੜੇ ਚੰਗੇ ਸਿਆਸਤਦਾਨ ਸੀ ਉਹ ਹੌਲੀ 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 ਜਿਹੜੇ ਹੈਗੇ ਨੇ ਉੱਥੋਂ ਨਿਕਲਣੇ ਸ਼ੁਰੂ ਹੋ ਗਏ, ਉੱਥੋਂ ਆਊਟ ਹੋ ਗਏ।
ਹੂੰ ਹੂੰ ਹੂੰ
ਉਹ ਦਾਊਦ ਇਬਰਾਹਿਮ ਵਰਗੇ, ਤੇ ਉਹਨਾਂ ਨੇ ਬੰਬੇ ਦੇ ਵਿੱਚ MLA ਬਣਾਏ, ਆਪ ਨਹੀਂ ਬਣੇ, ਪੂਰਾ ਦਬਦਬਾ ਸੀਗਾ।
ਹੂੰ ਹਾਂ, Bombay ਦੇ ਵਿੱਚ ਪੂਰਾ ਪੂਰਾ ਉਹਨਾਂ ਦਾ ਸੀ ਦਬਦਬਾ ਸੀਗਾ। ਹੂੰ ਹੂੰ
ਇਹ ਫਸਟ ਲੇਅਰ ਦੇ ਵਿੱਚ ਆ ਗਏ ਤੇ ਇਹਨਾਂ ਦੇ ਸੰਬੰਧ ਸੀ ਜਿਹੜੇ, ਮੈਨੂੰ ਲੱਗਦਾ ਵੀ ਜਿਹੜੀ ਫਸਟ ਲੇਅਰ ਪਹਿਲਾਂ ਹੁੰਦੀ ਸੀ ਦਿਆਨਤਦਾਰ ਰਾਜਨੀਤੀਵਾਨਾਂ ਦੀ, ਉਹਨਾਂ ਨੂੰ ਧੱਕ ਕੇ ਸਿੱਧਾ ਇਹਨਾਂ ਨੇ ਜਿਹੜੀਆਂ ਸੈਂਟਰ ਦੀਆਂ ਪੋਲਿਟਿਕਸ ਦੇ ਵਿੱਚ ਸ਼ਕਤੀਆਂ ਸੀ ਉਹਨਾਂ ਨਾਲ ਕਲੱਬ ਹੋ ਗਏ।
ਹੂੰ ਹੂੰ ਹੂੰ
ਤੇ ਜਿਸ ਪ੍ਰਕਾਰ ਇਹਨਾਂ ਨੇ ਬਿਜ਼ਨਸ ਨੂੰ ਕੈਪਚਰ ਕੀਤਾ, ਅਨਆਰਗੇਨਾਈਜ਼ਡ ਸੈਕਟਰ ਨੂੰ ਕੈਪਚਰ ਕੀਤਾ, ਇਹ ਦੇਖਣੇ ਵਾਲਾ ਇੱਕ ਵਿਚਿੱਤਰ ਵਿਖਿਆਨ ਸੀਗਾ ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ।
ਹੂੰ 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 ਹੂੰ
ਇਸ ਕਰਕੇ ਆਪਾਂ ਇਹਨੂੰ ਕਈ ਕਈ ਚੀਜ਼ਾਂ ਨੂੰ ਕਈ ਢੰਗਾਂ ਨਾਲ ਡਿਫਾਈਨ ਕਰ ਸਕਦੇ ਹਾਂ।
ਹੂੰ ਬਾਈ, ਤੁਸੀਂ ਜਿਵੇਂ ਸਿੱਖ ਵਾਰੀਅਰਸ ਦੀ ਗੱਲ ਕੀਤੀ ਹੈ ਨਾ ਕਿ ਕਈਆਂ ਨੇ ਲੋੜਾਂ ਨੂੰ ਦੇਖ ਕੇ ਵੀ ਕੰਮ ਕੀਤਾ, ਭਾਵੇਂ ਬਹੁਤ ਵੱਡੇ ਨਾਮੀ ਨੇ ਭਾਈ ਦਲਜੀਤ ਸਿੰਘ ਬਿੱਟੂ ਹੋਰੀ, ਉਹਨਾਂ ਦੇ ਨਾਲ ਜਿੰਨੇ ਵੀ ਸੰਘਰਸ਼ ਦੇ ਵਿੱਚ ਸੀਗੇ, ਉਹਨਾਂ ਨੂੰ ਜਦੋਂ ਲੋੜ ਹੁੰਦੀ ਸੀਗੀ, ਕਿਸੇ ਦੀ ਮਦਦ ਕਰਨੀ ਹੁੰਦੀ ਸੀ, ਉਹਨਾਂ ਨੇ ਕਈ ਬੈਂਕ ਲੁੱਟੇ, ਕਰੋੜਾਂ ਦੇ ਬੈਂਕ ਲੁੱਟੇ, ਏਸ਼ੀਆ ਦੇ ਸਭ ਤੋਂ ਵੱਡੇ ਬੈਂਕ ਲੁੱਟੇ, ਜਿਨ੍ਹਾਂ ਨਾਲ ਉਹਨਾਂ ਲੋੜ ਅਨੁਸਾਰ ਕੰਮ ਕੀਤਾ।
ਜੀ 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 ਜੀ,
ਉਹਨਾਂ ਨੂੰ ਉਸ ਵੇ ਨਾਲ ਨਹੀਂ ਲੈਤਾ ਜਾਂਦਾ, ਖਾਸ ਤੌਰ ਤੇ ਸਿੱਖ ਕੌਮ ਵੱਲੋਂ, ਜਿਵੇਂ ਤੁਸੀਂ ਸਿੱਖ ਵਾਰੀਅਰਸ ਦੇ ਕਹਿ ਦਿੱਤਾ ਨਾ, ਜਿਹੜੇ ਉਹਨਾਂ ਦਾ ਫਾਇਦਾ ਚੁੱਕ ਕੇ ਕੰਮ ਕਰਦੇ ਨੇ ਕਿਸੇ ਵੀ ਤਰ੍ਹਾਂ ਦਾ ਵੀ, ਭਾਵੇਂ ਉਹ ਸਿੱਖ ਦਾ ਫਾਇਦਾ ਚੁੱਕ ਲਿਆ ਕਿਸੇ ਹੋਰ ਨੇ, ਤੀਜੇ ਬੰਦੇ ਨੇ ਕਿਸੇ ਹੋਰ ਦਾ ਫਾਇਦਾ ਚੁੱਕ ਲਿਆ, ਉਹ ਤੁਹਾਨੂੰ ਕਿਵੇਂ ਲੱਗਦਾ ਕਿ ਉਹ ਗੁੰਡੇ ਨੇ ਜਾਂ ਫਿਰ ਗੁੰਡਿਆਂ ਦੇ ਵਿੱਚ ਛੁਪੇ ਹੋਈ ਹੋਰ ਚੀਜ਼ ਸ਼ਹਿਆਂ ਨੇ ਉਹ?
ਬਿਲਕੁਲ ਬਿਲਕੁਲ। ਇਹ ਦੋ ਤਿੰਨ, ਮੈਂ ਹਰੇਕ ਕੋਈ ਮੂਵਮੈਂਟ ਨੂੰ ਜਦੋਂ ਤੁਸੀਂ ਡਿਸਕਸ ਕਰਦੇ ਹੋ ਨਾ, ਉਹਦੀਆਂ ਤਿੰਨ ਚਾਰ ਲੇਅਰਸ ਹੁੰਦੀਆਂ ਨੇ।
ਹੂੰ ਹੂੰ
ਜਦੋਂ ਹੁਣ ਆਪਾਂ ਕੁੱਕੀ ਗਿੱਲ ਦੀ ਗੱਲ ਕਰਾਂਗੇ, ਭਾਈ ਦਲਜੀਤ ਸਿੰਘ ਬਿੱਟੂ ਦੀ ਗੱਲ ਕਰਾਂਗੇ, ਜਾਂ ਹੋਰ ਵੀ ਉਹਨਾਂ ਦੇ ਜਿੰਦਾ ਸੁੱਖਾ ਉਹਨਾਂ ਦੇ ਸਾਥੀ ਸੀਗੇ, ਉਹ ਇੱਕ ਮੂਵਮੈਂਟਰੀ ਤੌਰ ਦੇ ਉੱਤੇ ਧਰਮ ਦੀ ਸਹੀ ਪਰਿਭਾਸ਼ਾ ਨੂੰ ਲੈ ਕੇ ਉਹਨਾਂ ਨੂੰ ਲੱਗਿਆ ਵੀ ਯਾਰ ਸਾਡਾ ਅਪਮਾਨ ਕੀਤਾ ਜਾ ਰਿਹਾ, ਅਸੀਂ ਘੱਟ ਗਿਣਤੀ।
ਹੂੰ ਆ ਹੂੰ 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 ਹੂੰ
ਈਵਨ ਕੀ ਮੈਨੂੰ ਲੱਗਦਾ ਵੀ ਜਦੋਂ ਉਹ ਯੂਨੀਵਰਸਿਟੀ ਦੇ ਸਟੂਡੈਂਟ ਸੀਗੇ, ਉਨੇ ਕੱਟੜ ਸਿੱਖ ਨਹੀਂ ਸੀ, ਪਰ ਉਹਨਾਂ ਦੇ ਵਿੱਚ ਜਿਵੇਂ ਸਿੱਖੀ ਦੀ ਚਿਣਗ ਕਹਿੰਦੇ ਨੇ ਨਾ, ਕਈ ਵਾਰ ਤਾਂ ਸਿੱਖੀ ਦਾ ਦਰਦ ਸਾਰੀ ਕੌਮ ਮਹਿਸੂਸ ਕਰਦੀ ਹੈ ਤੇ ਕਈ ਵਾਰ ਸੂਈ ਦੇ ਨੱਕੇ ਜਿੰਨਾ ਵੀ ਨਹੀਂ ਹੁੰਦਾ।
ਨਹੀਂ ਸੀਗੇ। ਹੂੰ ਹੂੰ ਜਦੋਂ 84 ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ, ਮਹਿਸੂਸ ਹੋਇਆ ਕਿ ਵੀ ਇਹ ਕੀ ਹੋ ਰਿਹਾ ਸਾਡੇ ਨਾਲ।
ਹਾਂ, ਉਹਨਾਂ ਨੂੰ ਮਹਿਸੂਸ ਹੋਇਆ ਵੀ ਅਸੀਂ ਕਿੱਥੋਂ ਜੰਮੇ ਆ ਤੇ ਸਾਡਾ ਵਿਰਸਾ ਕੀ ਆ, ਤੇ ਇਹਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਉਹਨਾਂ ਦਾ ਬੈਂਕ ਲੁੱਟਣ ਦਾ ਜਿਹੜਾ, ਜਿਵੇਂ ਹੁਣ ਇੱਕ ਲੁਧਿਆਣੇ ਵਾਲਾ ਡਾਕਾ ਮਸ਼ਹੂਰ ਆ 6 ਕਰੋੜ ਤੋਂ, ਉਦੋਂ ਬੜਾ ਫੇਮਸ ਹੋਇਆ, ਉਹਦੇ ਵਿੱਚ ਉਹ ਇਸ ਕਰਕੇ ਨਹੀਂ ਲੁੱਟਿਆ ਗਿਆ ਵੀ ਉਹ ਜਿਹੜਾ ਹੈਗਾ ਡਾਕੂ ਵਾਲੀ ਸ਼ੈਲੀ ਦੇ ਵਿੱਚ ਵੀ ਪੈਸੇ ਲੁੱਟ ਕੇ ਆਪਣੀ ਇਸ਼ਰਤ ਲਈ ਜਾਂ ਐਸ਼ ਲਈ ਖਰਚ ਕਰਨੇ ਨੇ, ਉਹ ਇਸ ਲਈ ਲੁੱਟਿਆ ਰਿਹਾ, ਉਹਨਾਂ ਨੂੰ ਵੈਪਨਸ ਖਰੀਦਣ ਲਈ, ਹੋਰ ਕੰਮਾਂ ਦੇ ਲਈ ਇਸ ਪ੍ਰਕਾਰ ਦੀ ਲੋੜ ਹੁੰਦੀ ਆ ਮੂਵਮੈਂਟਸ ਦੇ ਵਿੱਚ।
ਹੂੰ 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 6 ਕਰੋੜ ਦਾ। ਹੂੰ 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 ਹੂੰ
ਇਸ ਕਰਕੇ ਪੜ੍ਹੇ ਲਿਖੇ ਬੱਚੇ, ਖਾਸ ਕਰਕੇ ਜਿਹੜੇ PAU ਦੇ ਸਟੂਡੈਂਟ ਹੋਣ, ਜਿੱਥੇ ਕਿਸੇ ਸਮੇਂ ਐਡਮਿਸ਼ਨ ਨਹੀਂ ਸੀ ਮਿਲਦੀ, ਜਿਹਦੇ ਮਾਤਾ ਪਿਤਾ ਪ੍ਰੋਫੈਸਰ ਹੋਣ, ਜਿਹਦੇ ਮਾਤਾ ਪਿਤਾ ਵਾਈਸ ਚਾਂਸਲਰ ਹੋਵੇ ਯੂਨੀਵਰਸਿਟੀ ਦਾ, ਤੇ ਉਹ ਬੱਚਿਆਂ ਦਾ ਕਿਸੇ ਮੂਵਮੈਂਟ ਦੇ ਵਿੱਚ ਆ ਜਾਣਾ ਛੋਟੀ ਗੱਲ ਨਹੀਂ ਹੁੰਦੀ।
ਹੂੰ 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 ਬਹੁਤ। ਹੂੰ
ਇਹ ਵੱਖਰੀ ਕਿਸਮ ਦੀ ਇੱਕ ਲੇਅਰ ਹੈਗੀ ਆ।
ਹੂੰ
ਉਹ ਤੋਂ ਬਿਨਾਂ ਹਮੇਸ਼ਾ ਹੀ ਜਦੋਂ ਤੁਸੀਂ ਕੋਈ ਮੂਵਮੈਂਟ ਚੱਲਦੀ ਹੈ ਨਾ, ਜਿਹੜਾ ਥੱਲੜਾ ਲੈਵਲ ਹੁੰਦਾ ਉਹਦੇ ਵਿੱਚ ਚੋਰ ਉਚੱਕੇ ਬਹੁਤ ਆਉਂਦੇ ਨੇ।
ਹੂੰ
ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਆਏ ਨੇ, ਚੱਪੜ ਚਿੜੀ ਤੱਕ 3-4 ਲੇਅਰ ਸੀਗੀਆਂ।
ਹੂੰ ਫਾਇਦਾ ਚੁੱਕਣ ਵਾਸਤੇ। ਹੂੰ ਹੂੰ
ਇੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਇੱਕ ਪੰਜਾਬ ਦੇ ਸਿੱਖ ਹੋ ਗਏ, ਤੇ ਤੀਜੀ ਲੇਅਰ ਸੀ ਜਿਹੜੀ ਉਹਨਾਂ ਨੇ ਕਿਹਾ ਵੀ ਹੁਣ ਮੁਗਲਾਂ ਦੇ ਖਜ਼ਾਨੇ ਲੁੱਟੇ ਜਾਣਗੇ, ਮੁਗਲਾਂ ਦਾ ਸਮਾਨ ਲੁੱਟਿਆ ਜਾਏਗਾ, ਤੇ ਉਹ ਫਿਰ ਜਿਹੜੇ ਚੋਰ ਉਚੱਕੇ, ਜਿਹੜੇ ਲੰਡਰ ਕਿਸਮ ਦੇ ਬੰਦੇ ਹੁੰਦੇ ਨੇ, ਉਹ ਵੀ ਹਥਿਆਰ ਚੱਕ ਕੇ ਨਾਲ, ਜਾਂ ਥੋੜ੍ਹੇ ਬਹੁਤੇ ਵੈਲੀ ਕਿਸਮ ਦੇ ਬੰਦੇ ਹੁੰਦੇ ਨੇ, ਉਹਨਾਂ ਦਾ ਕੋਈ ਧਰਮ ਨਾਲ ਲੈਣਾ ਦੇਣਾ ਨਹੀਂ ਹੁੰਦਾ।
ਹੂੰ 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 ਹੂੰ
ਉਹਨਾਂ ਨੇ ਉਸ ਲੁੱਟਮਾਰ ਦੇ ਵਿੱਚੋਂ ਜਿੰਨਾ ਕੁ ਲੋੜ ਹੁੰਦਾ, ਜਿੰਨੀ ਕੁ ਦੁਨਿਆਵੀ ਚੀਜ਼ਾਂ ਨੂੰ ਲੁੱਟਣਾ ਹੁੰਦਾ, ਉਹ ਲੁੱਟ ਕੇ ਆਪਣਾ ਘਰ ਭਰਨ ਜੋਗੇ ਹੀ ਉਹ ਹੁੰਦੇ ਨੇ, ਤੇ ਮੁੜ ਕੇ ਉਹ ਪੱਤਰੇ ਹੀ ਬਾਜ ਜਾਂਦੇ ਨੇ। ਜਦੋਂ ਮੂਵਮੈਂਟ ਕਿਸੇ ਖਾਸ ਕਗਾਰ ਤੇ ਖੜ੍ਹ ਜਾਵੇ, ਕਿਸੇ ਕੰਢੇ ਤੇ ਖੜ੍ਹੀ ਹੁੰਦੀ ਆ, ਫਿਰ ਉਹ ਲੱਭਦੇ ਨਹੀਂ ਤੁਹਾਨੂੰ।
ਹੂੰ
ਇਹ ਸਾਰੀਆਂ ਮੂਵਮੈਂਟਸ ਦੇ ਵਿੱਚ ਵਾਪਰਦਾ।
ਹੂੰ ਹੂੰ ਬਿਲਕੁਲ। ਖਾੜਕੂ ਸੰਘਰਸ਼ ਦੀ ਜਿਹੜੀ ਕਿਤਾਬ ਲਿਖੀ ਹੋਈ ਹੈ ਭਾਈ ਦਲਜੀਤ ਸਿੰਘ ਬਿੱਟੂ ਹੋਰਾਂ ਨੇ, ਸ਼ਾਇਦ ਤੁਸੀਂ ਪੜ੍ਹੀ ਹੋਵੇ, ਪਹਿਲਾ ਹਿੱਸਾ ਨਾ।
ਜੀ ਜੀ, ਮੈਂ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਪਹਿਲੇ ਹਿੱਸੇ ਦੇ ਵਿੱਚ ਉਹਨਾਂ ਨੇ ਨਾ ਇੱਕ ਜ਼ਿਕਰ ਕੀਤਾ ਕਿ ਜਦੋਂ ਸਾਡੇ ਕੋਲ ਨਾ ਪੈਸੇ ਮੁੱਕ ਗਏ ਸੀਗੇ ਤੇ ਸਾਨੂੰ ਪੈਸਿਆਂ ਦੀ ਲੋੜ ਸੀਗੀ, ਸਾਰੇ ਸਿੰਘ ਕਹਿਣ ਲੱਗ ਗਏ ਕਿ ਸਾਨੂੰ ਪੈਸੇ ਚਾਹੀਦੇ ਆ, ਕੋਈ ਹੱਲ ਕਰੀਏ, ਬੈਂਕ ਬੁੰਕ ਦੇਖੀਏ ਕੋਈ।
ਜੀ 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 ਜੀ
ਤੇ ਕਹਿੰਦੇ ਲੁਧਿਆਣੇ ਤਾਂ ਲੁੱਟਿਆ ਨਹੀਂ ਜਾਣਾ, ਨਾ ਹੋਰ ਨੇੜੇ ਤੇੜੇ, ਕਹਿੰਦੇ ਪੁਲਿਸ ਪੂਰੀ ਸਰਗਰਮ ਹੈ, ਤੇ ਜਿੱਥੇ ਕਹਿੰਦੇ ਖਾੜਕੂ ਸਿੰਘ ਮਿਲਦਾ ਸੀ ਗੋਲੀ ਮਾਰ ਦਿੰਦੇ ਸੀਗੇ।
ਜੀ ਜੀ ਜੀ
ਤੇ ਇੱਕ ਹਿੰਦੂ ਡਾਕਟਰ ਸੀਗਾ ਕੋਈ ਉਸ ਵੇਲੇ, ਤੇ ਉਹਨਾਂ ਨਾਲ ਪਿਆਰ ਸੀਗਾ ਉਹਨਾਂ ਦਾ, ਤੇ ਉਹਨਾਂ ਦੇ ਕੋਲ ਜਾਂਦੇ ਸੀਗੇ ਤੇ ਇੱਕ ਵਾਰੀ ਚੱਲ ਗਏ, ਗੱਲਬਾਤ ਚੱਲ ਰਹੀ ਸੀਗੀ, ਕਹਿੰਦੇ ਕਿ ਬੈਂਕ ਲੁੱਟਣਾ, ਪੈਸੇ ਚਾਹੀਦੇ ਆ ਆਪਾਂ ਨੂੰ।
ਜੀ ਜੀ ਹੂੰ
ਡਾਕਟਰ ਨੇ ਸੁਣ ਲਿਆ ਤੇ ਡਾਕਟਰ ਕਹਿੰਦਾ ਜੇ ਇੱਥੇ ਨਹੀਂ ਲੋਟ ਆਉਂਦਾ ਤੇ ਆਪਾਂ ਕਹਿੰਦੇ ਹੋਰ ਪਾਸੇ ਨੂੰ ਚੱਲਦੇ ਹਾਂ।
ਜੀ ਜੀ
ਉਹ ਹਿਮਾਚਲ ਸ਼ਿਮਲੇ ਵਾਲੀ ਸਾਈਡ ਨੂੰ ਲੰਘ ਗਏ, ਚੰਡੀਗੜ੍ਹ ਪਹੁੰਚੇ।
ਜੀ ਜੀ
ਡਾਕਟਰ ਥੋੜ੍ਹਾ ਖਾਣ ਪੀਣ ਦਾ ਸ਼ੌਕੀਨ ਸੀਗਾ, ਉਹਨਾਂ ਨੇ ਬੀਅਰ ਦੀਆਂ ਬੋਤਲਾਂ ਲਿੱਤੀਆਂ, ਇਹ ਗੱਲਾਂ ਲਿਖੀਆਂ ਹੋਈਆਂ ਨੇ ਕਿਤਾਬ ਦੇ ਵਿੱਚ।
ਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਤੇ ਬੀਅਰ ਦੀਆਂ ਬੋਤਲਾਂ ਲਿੱਤੀਆਂ ਤੇ ਕੁਛ ਹੋਰ ਖਾਣ ਪੀਣ ਦਾ ਸਮਾਨ ਲਏ, ਉੱਥੇ ਚੱਲ ਗਏ।
ਜੀ
ਉੱਥੇ ਉਹਨਾਂ ਨੂੰ ਇਹ ਲੱਗਿਆ ਕਿ ਬੈਂਕ ਤਾਂ ਲੁੱਟ ਲਾਂਗੇ ਪਰ ਭੱਜਿਆ ਨਹੀਂ ਜਾਣਾ।
ਜੀ ਜੀ।
ਉਹ ਕਹਿੰਦੇ ਕਾਰਨ, ਕਹਿੰਦੇ ਕਿ ਰਾਹ ਇੱਕੋ ਹੈ, ਉੱਪਰ ਜਾਣ ਨੂੰ ਵੀ ਤੇ ਨੀਚੇ ਆਉਣ ਨੂੰ ਵੀ, ਹੋਰ ਪਾਸੇ ਪਹਾੜਾਂ ਤੋਂ ਛਾਲ ਤਾਂ ਵੱਜਣੀ ਨਹੀਂ।
ਹਾਂਜੀ, ਜੀ, ਹਾਂ ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਉੱਥੇ ਫਿਰ ਸੋਚਣ ਲੱਗ ਗਏ, ਫਿਰ ਗੱਲ ਕਰਨ ਲੱਗ ਗਏ ਸਿੰਘ ਕਿ ਵੀ ਹੁਣ ਕਿਵੇਂ ਕਰੀਏ, ਬੈਂਕ ਤਾਂ ਲੁੱਟਿਆ ਨਹੀਂ ਜਾਣਾ।
ਜੀ ਜੀ।
ਡਾਕਟਰ ਨੇ ਫਿਰ ਸੁਣ ਲਿਆ ਤੇ ਡਾਕਟਰ ਉਹਨਾਂ ਨੂੰ ਮੰਦਰ ਲੈ ਗਿਆ।
ਜੀ।
ਕਹਿੰਦੇ ਇੱਥੇ ਨੇੜੇ ਤੇੜੇ ਮੰਦਰ ਆ, ਇੱਕ ਪ੍ਰਾਚੀਨ ਮੰਦਰ ਆ, ਉੱਥੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਸੀਂ ਵੀ ਦਰਸ਼ਨ ਕਰ ਆਇਓ।
ਜੀ ਜੀ ਜੀ,
ਹਾਲਾਂਕਿ ਉਹ ਮੂਰਤੀ ਪੂਜਾ ਤੇ ਵਿਸ਼ਵਾਸ ਨਹੀਂ ਕਰਦਾ ਸੀ ਡਾਕਟਰ, ਬਿਲਕੁਲ ਨਹੀਂ ਵਿਸ਼ਵਾਸ ਕਰਦਾ ਸੀਗਾ।
ਬਿਲਕੁਲ ਬਿਲਕੁਲ। ਜੀ
ਤੇ ਉੱਥੇ ਪਹੁੰਚੇ ਤੇ ਉੱਥੇ ਵੀ ਡਿਸਕਸ ਕਰਨ ਲੱਗ ਗਏ। ਫਿਰ ਉਹਨਾਂ ਨੇ ਦਰਸ਼ਨ ਕੀਤੇ, ਕਹਿੰਦੇ ਦੱਸੋ ਜੇ ਬੈਂਕ ਨਹੀਂ ਲੁੱਟਿਆ ਜਾਂਦਾ ਤੇ ਕਹਿੰਦੇ ਆਪਾਂ ਇਹ ਪ੍ਰਾਚੀਨ ਜਿਹੜੀ ਮੂਰਤੀ ਹੈ ਇਹ ਧਾਤਾਂ ਦੀ ਬਣੀ ਹੋਈ, ਇਹ ਲੈ ਚੱਲਦੇ ਹਾਂ।
ਜੀ ਜੀ,
<laughs> ਇਸ ਤਰ੍ਹਾਂ ਦੀ ਜਿਹੜੀਆਂ ਕਹਾਣੀਆਂ ਸੀਗੀਆਂ ਉਹਨਾਂ ਦੀਆਂ।
ਹਾਂ ਬਿਲਕੁਲ।
ਤੇ ਬਾਕੀ ਇਹ ਚੀਜ਼ਾਂ ਨੇ ਜਿਹੜੀਆਂ ਜਿਹੜੇ ਲੋਕ ਹੁਣ ਜਿਹੜੇ ਲੋੜ ਨੂੰ ਵੀ ਨਹੀਂ, ਕਿਸੇ ਦੇ ਲੋੜ ਨੂੰ ਵੀ ਨਹੀਂ ਕੰਮ ਕਰਦੇ, ਜਿਹੜੇ ਆਪਣੇ ਨਿੱਜੀ ਮੁਫਾਦਾਂ ਲਈ, ਜਿਵੇਂ ਹੁਣ ਲਾਰੈਂਸ ਬਿਸ਼ਨੋਈ ਹੈ, ਕਹਿੰਦੇ ਲਾਰੈਂਸ ਬਿਸ਼ਨੋਈ ਨੇ ਬੜਾ ਕੰਮ ਕੀਤਾ, ਹਿਰਨ ਬਚਾਏ, ਹਾਲਾਂਕਿ ਧਰੂਵ ਰਾਠੀ ਨੇ ਉਹਨੂੰ ਐਕਸਪੋਜ਼ ਕਰ ਦਿੱਤਾ, ਸਾਰਾ ਕੁਝ ਦੱਸ ਦਿੱਤਾ ਕਿ ਵੀ ਕੌਣ ਸੀ ਬਿਸ਼ਨੋਈ ਜਿਹਨੇ ਇਹ ਚੀਜ਼ਾਂ ਕੀਤੀਆਂ ਨੇ।
ਹਾਂਜੀ ਜੀ ਜੀ ਜੀ।
ਜਿਹੜੇ ਆਪਣੀ ਨਿੱਜਤਾ ਲਈ ਕਿਸੇ ਨੂੰ ਮਾਰ ਰਹੇ ਨੇ, ਲੁੱਟ ਰਹੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਇਹ ਲੱਗਦਾ ਵੀ ਇਹ ਹੱਦ ਦਰਜੇ ਦੀ ਅਕਿਰਤ ਘਣਤਾ ਜਾਂ ਜਿਹਨੂੰ ਕਰੂਰਤਾ ਕਹਿੰਦੇ ਆ।
ਹੂੰ ਹੂੰ
ਜ਼ੋਰ ਕੀਆ ਸੋ ਜ਼ੁਲਮ ਹੈ, ਮੰਗੇ ਜਵਾਬ ਖੁਦਾਏ।
ਹੂੰ
ਜਿਹੜਾ ਜ਼ੁਲਮ ਕਰਦੇ ਹੋ ਨਾ ਤੁਸੀਂ, ਇਹਨੂੰ ਸਿੱਖੀ ਅਲਾਉ ਨਹੀਂ ਕਰਦੀ, ਨਾ ਗੁਰਬਾਣੀ ਅਲਾਉ ਕਰੇ ਇਸ ਮਾਮਲੇ ਦੇ ਵਿੱਚ।
ਹੂੰ
ਤੁਸੀਂ ਜ਼ੁਲਮ, ਤੁਸੀਂ ਦੇਖੋ ਬਈ ਜਦੋਂ ਆਪਾਂ ਹੁਣ ਡਿਸਕਸ ਕਰਦੇ ਸੀ ਭਾਈ ਦਲਜੀਤ ਸਿੰਘ ਉਹਨਾਂ ਦਾ, ਉਹਨਾਂ ਨੇ ਉਹਨਾਂ ਬੰਦਿਆਂ ਨੂੰ ਟਾਰਗੇਟ ਕੀਤਾ।
ਹੂੰ ਹੂੰ
ਉਹਨੇ ਇਹ ਨਹੀਂ ਕਿਹਾ ਵੀ ਕੋਈ ਹੌਲਦਾਰ ਜਾਂਦਾ ਵਿਚਾਰਾ ਤੁਰਿਆ ਜਾਂ ਕੋਈ ਥਾਣੇਦਾਰ ਜਿਹਦਾ ਕੋਈ ਦੋਸ਼ ਹੀ ਨਹੀਂ ਯਾਰ, ਤੇ ਉਹਨੂੰ ਤੁਸੀਂ ਮਾਰਦੇ ਹੋ।
ਹਾਂ ਹੂੰ ਹੂੰ
ਤੇ ਮੈਨੂੰ ਇਹ ਤੁਹਾਡੀਆਂ ਨਿੱਜੀ ਕਿੜਾਂ ਨੂੰ ਤੁਸੀਂ ਜਦੋਂ ਹੋਰ ਪਾਸੇ ਨੂੰ ਲੈ ਕੇ ਚੱਲਦੇ ਹੋ, ਇਹ ਜ਼ੁਲਮ ਆ।
ਹੂੰ
ਤੇ ਮੈਨੂੰ ਇਹ ਦੱਸੋ ਵੀ ਬੰਦੇ ਦੀ ਕੀਮਤ ਜ਼ਿਆਦਾ ਕਿ ਹਿਰਨ ਦੀ ਕੀਮਤ ਜ਼ਿਆਦਾ? ਦੇਖਿਆ ਜਾਵੇ ਦੁਨੀਆ ਦੇ ਵਿੱਚ ਹਿਰਨ ਦਾ ਸ਼ਿਕਾਰ ਹੁੰਦਾ ਤੇ ਕਿੰਨੇ ਕੁ ਮਾਰ ਦਿੱਤੇ।
ਹੂੰ ਹੂੰ ਹੂੰ
ਇੰਗਲੈਂਡ ਦੇ ਵਿੱਚ ਵੀ ਹੁੰਦਾ, ਯੂਰਪ ਕੰਟਰੀਆਂ ਦੇ ਵਿੱਚ ਵੀ ਸ਼ਿਕਾਰ ਕੀਤਾ ਜਾਂਦਾ, ਰਸ਼ੀਆ ਦੇ ਵਿੱਚ ਜਿਹੜੇ ਵੱਡੇ 12 ਸਿੰਗੇ ਹੁੰਦੇ ਨੇ ਉਹਨਾਂ ਦਾ ਸ਼ਿਕਾਰ ਕਰਕੇ ਕਈ ਜਾਤੀਆਂ ਖਾਂਦੀਆਂ ਨੇ।
ਹੂੰ
ਤੁਸੀਂ ਕਿੰਨਿਆਂ ਕੁ ਨੂੰ ਮਾਰ ਦੋਗੇ? ਇਹ ਸਾਰਾ ਹੈਗਾ ਜਿਹਨੂੰ ਮੈਂ ਕਹਿੰਦਾ ਵੀ ਮਾਨਸਿਕ ਤੌਰ ਤੇ ਰਚਿਆ ਹੋਇਆ ਇੱਕ ਡਰਾਮਾ।
ਹੂੰ
ਤੇ ਸਰਕਾਰ ਦੇ ਚੈਨਲ ਜਿਹੜੇ ਨੇ ਉਹ ਕਹਿ ਰਹੇ ਨੇ ਵੀ 700 ਸ਼ੂਟਰ ਆ ਜੀ ਉਹਦੇ ਕੋਲੇ।
ਹੂੰ ਪ੍ਰਮੋਟ ਕਰ ਰਹੇ ਜਾਣ ਕੇ, ਹੱਲਾਸ਼ੇਰੀ ਦੇ ਰਹੇ।
ਇਹ ਬਾਰ-ਬਾਰ ਕਿਹਾ ਜਾ ਰਿਹਾ ਨਾ, ਪ੍ਰਮੋਟ ਕਰ ਰਹੇ ਕੀਤਾ ਜਾ ਰਿਹਾ, ਹਾਂ, ਮੈਨੂੰ ਇਹ ਦੱਸੋ ਵੀ ਤੁਹਾਡੀ ਆਰਮੀ ਕਾਹਦੇ ਵਾਸਤੇ? ਜਦੋਂ ਤੁਸੀਂ ਇੱਕ ਪਾਸੇ ਇਹ ਕਹਿ ਰਹੇ ਹੋ, ਦੇਸ਼ ਦਾ ਗ੍ਰਹਿ ਮੰਤਰੀ ਇਹ ਕਹਿ ਰਿਹਾ ਵੀ 2026 ਤੱਕ ਅਸੀਂ ਨਕਸਲਵਾਦ ਖਤਮ ਕਰ ਦਾਂਗੇ, ਠੀਕ ਆ, ਕੀ ਜਦੋਂ ਤੁਹਾਨੂੰ 700 ਸ਼ੂਟਰਾਂ ਬਾਰੇ ਪਤਾ, ਤੁਸੀਂ ਆਇਡੈਂਟੀਫਾਈ ਕਰਕੇ ਸਮਾਜ ਦੇ ਵਿੱਚ ਡਿਸਟਰਬੈਂਸ ਫੈਲਾਉਣ ਦੇ ਨਾਲੋਂ ਮਾਰ ਕੇ ਜੁੱਤੀਆਂ ਅੰਦਰ ਕਿਉਂ ਨਹੀਂ ਬੰਦ ਕਰਦੇ?
ਹੂੰ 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 ਹੂੰ
ਤੇ ਜਿਹੜੇ ਬੰਦਿਆਂ ਨੇ ਕੁਝ ਕੀਤਾ, ਅਸੈਪਟ ਕਰ ਲਿਆ, ਸਜ਼ਾ ਵੀ ਕੱਟ ਲਈ, ਉਹਨਾਂ ਨੂੰ ਤੁਸੀਂ ਬਾਹਰ ਨਹੀਂ ਆਉਣ ਦਿੰਦੇ। ਇਸ ਕਰਕੇ ਇਹ ਮਨੁੱਖ ਦਾ ਜਿਹੜਾ ਮੈਂ ਸਮਝਦਾ ਵੀ ਦੋਗਲਾ ਚਿਹਰਾ, ਖਾਸ ਕਰਕੇ ਭਾਰਤ ਦੇ ਰਾਜਨੀਤੀ, ਇਹ ਤਾਂ ਆਪੇ ਗੁੰਡੇ ਨੇ।
ਹੂੰ ਹੂੰ ਹੂੰ
ਕਿਸੇ ਦੇ ਜਵਾਕ ਨੂੰ ਗੈਂਗਸਟਰ ਨਹੀਂ ਮੈਂ ਕਹਿੰਦਾ, ਆ ਗੈਂਗਸਟਰ ਇਹ ਦੇਸ਼ ਦੀ ਕੁਰਸੀਆਂ ਦੇ ਉੱਤੇ ਬੈਠੇ ਨੇ, ਦੱਸੋ ਨਹੀਂ ਕਿਹੜਾ ਗੈਂਗਸਟਰ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਵੇਖੋ, ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦਿੱਤਾ, ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਹੋਇਆ, ਮੁੱਖ ਮੰਤਰੀ ਕੀ ਆ ਜੀ ਫਿਰ?
ਹੂੰ ਹੂੰ
ਜਦੋਂ ਅਸੀਂ ਦਿੱਲੀ ਵਾਲਿਆਂ ਨੂੰ ਕਹਿੰਦੇ ਆ ਵੀ ਸਾਡੇ ਸਿੱਖਾਂ ਦੇ ਮੁੰਡਿਆਂ ਤੇ ਨਜਾਇਜ਼ ਪਰਚਾ ਹੋਇਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਬਾਬੇ ਸਦੀਕੀ ਦਾ ਕਤਲ ਹੋਇਆ, ਇਹ ਕਿਤੇ ਘੱਟ ਕਰਦੇ ਨੇ? ਇਹਨਾਂ ਨੇ ਕੀ ਕੁਛ ਨਹੀਂ ਕੀਤਾ ਜੀ। ਇਸ ਕਰਕੇ ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ ਨੇ। ਹੁਣ ਪ੍ਰੋਬਲਮ ਇਹ ਆ ਵੀ ਗੁੰਡੇ ਰਾਜ ਸੱਤਾ ਦੀਆਂ ਵੱਡੀਆਂ ਕੁਰਸੀਆਂ ਦੇ ਉੱਤੇ ਜਾ ਬੈਠੇ ਨੇ ਤੇ ਦਿਆਨਤਦਾਰ ਸਿਆਸਤਦਾਨ ਜਿਹੜੇ ਨੇ ਜਾਂ ਚੰਗੇ ਨੇ ਲੋਕ ਵੀ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ, ਉਹ ਆਪਣਾ ਸਾਈਡ ਵੱਟ ਗਏ ਨੇ ਜਾਂ ਕਈਆਂ ਦੇ ਬੱਚੇ ਬਾਹਰ ਸੈਟਲ ਹੋ ਗਏ ਨੇ। ਅਗਲਾ ਕਹਿੰਦਾ ਆਪਾਂ ਲੈਣਾ ਕੀ ਇਸ ਕੰਮ ਤੋਂ, ਕੋਈ ਕੱਢਣ ਪਾਉਣ ਨੂੰ ਇਹਦੇ ਵਿੱਚ ਹੈ ਨਹੀਂ, ਕਿਉਂਕਿ ਜਲੀਲ ਹੋਣਾ ਪੈਂਦਾ ਰੋਜ਼, ਕਿਉਂਕਿ ਇਹ ਮਾਇਆ ਦਾ ਜਿਹੜਾ ਹੈਗਾ, ਜਿਵੇਂ ਗੁਰਬਾਣੀ ਫਰਮਾਨ ਕਰਦੀ ਹੈ, ਮਾਇਆ ਮਮਤਾ ਮੋਹਣੀ ਜਿਨ ਬਿਨ ਦਾਂਤਾਂ ਜੱਗ ਖਾ ਗਿਆ, ਸਾਰਾ ਜੱਗ ਹੀ ਲਪੇਟ ਲਿਆ। ਇਸ ਕਰਕੇ ਗੱਲ ਹੁਣ ਇੱਥੇ ਖੜੀ ਵੀ ਜਦੋਂ ਗੁੰਡਿਆਂ ਦੇ ਹੱਥ ਕਮਾਂਡ ਆਵੇ ਤੇ ਫਿਰ ਹਾਲਾਤ ਮਾੜਾ। ਜਿਵੇਂ ਆਪਣੇ ਗੁਰਬਾਣੀ ਦਾ ਵੀ ਫਰਮਾਨ ਆ, ਕੂੜੀ ਪੂਰੇ ਥਾਂ। ਇਹ ਸਾਰਾ ਜਿਹੜਾ ਹੈਗਾ ਵੀ ਜਿਹੜੀਆਂ ਮਾੜੀਆਂ ਔਰਤਾਂ ਨੇ ਉਹ ਦੇਸ਼ ਦੀ ਪਾਰਲੀਮੈਂਟ 'ਚ ਪਹੁੰਚ ਗਈਆਂ ਨੇ। ਮੈਂ ਕਹਿਣਾ ਨਹੀਂ ਚਾਹੁੰਦਾ ਬਾਈ ਨੇ, ਠੀਕ ਆ ਜੀ। ਇੱਲਤ ਕਾ ਨਾਂ ਚੌਧਰੀ, ਜਿਹੜੇ ਸ਼ਰਾਰਤੀ ਬੰਦੇ ਨੇ, ਇਲਤੀ ਨੇ, ਉਹ ਅੱਜ ਲੀਡਰ ਨੇ। ਤੇ ਕੂੜੀ ਪੂਰੇ ਥਾਂ, ਜਿਹੜੀ ਮਾੜੀ ਜਨਾਨੀ ਆ ਉਹ ਬੋਲਦੀ ਆ ਤੇ ਚੰਗੀਆਂ ਜਨਾਨੀਆਂ ਨੇ ਵਿਚਾਰੀਆਂ ਨੇ ਘਰ ਦੇ ਕੁੰਡੇ ਲਾ ਲਏ ਨੇ। ਹਾਲਾਤ ਇੱਥੇ ਤੱਕ ਬਦਤਰ ਹੋਏ ਨੇ। ਇਹ ਲਾ ਐਂਡ ਆਰਡਰ ਦੇ ਵਿੱਚ ਕੋਈ ਡੈਮੋਕ੍ਰੈਟਿਕ ਸੈਟਅਪ ਨਹੀਂ ਹੈਗਾ। ਇਹ ਮੈਨੂੰ ਇਹ ਲੱਗਦਾ ਵੀ ਸਾਰਾ ਕੁਝ ਜਾਣ ਬੁੱਝ ਕੇ ਸੋ ਕਾਲਡ ਗੁੰਡਿਆਂ ਦੇ ਨਾਂ ਨੂੰ ਵਰਤ ਕੇ ਕਰ ਸਰਕਾਰ ਹੀ ਰਹੀ ਆ। ਲਾਰੈਂਸ ਤਾਂ ਮੈਨੂੰ ਲੱਗਦਾ ਸ਼ਾਇਦ ਪਤਾ ਵੀ ਨਾ ਹੋਵੇ ਉਹਨੂੰ ਬਹੁਤੇ ਖੇਡਾਂ ਦਾ। ਜਦੋਂ ਤੁਸੀਂ ਅੰਦਰ ਹੋ, ਤੁਸੀਂ ਤਾਂ ਯੂਜ਼ ਕੀਤੇ ਜਾ ਰਹੇ ਹੋ। ਹਾਕੀ ਦੇ ਵਿੱਚ 11-11 ਬੰਦੇ ਖੇਡਦੇ ਨੇ, ਬਾਲ ਨੂੰ ਥੋੜਾ ਪਤਾ ਵੀ ਕਿੱਧਰ ਨੂੰ ਜਾਣਾ। ਬਾਲ ਦਾ ਜਿੱਧਰੋਂ ਹਾਕੀ ਵੱਜ ਗਈ ਦੂਜੇ ਪਾਸੇ, ਦੂਜੇ ਪਾਸੇ, ਦੂਜੇ ਪਾਸੇ।
ਬਿਲਕੁਲ ਬਈ, ਇਹਨਾਂ ਦਾ ਗੈਂਗਸਟਰਾਂ ਦਾ ਕਹਿੰਦੇ ਸਿੱਟਾ ਬੜਾ ਮਾੜਾ ਨਿਕਲਦਾ। ਹਾਲਾਂਕਿ ਜਿੰਨੇ ਵੀ ਗੈਂਗਸਟਰ ਰਹੇ ਨੇ, ਭਾਵੇਂ ਸੁੱਖਾ ਕਾਹਲੋਂ ਸੀਗਾ ਭਾਵੇਂ ਹੋਰ ਸੀਗੇ, ਨਾਮੀ ਗੈਂਗਸਟਰ ਸੀਗੇ, ਕਹਿੰਦੇ ਬੜੀ ਭੈੜੀ ਮੌਤ ਮਰਦੇ ਆ, ਕਹਿੰਦੇ ਖਮਿਆਜ਼ਾ ਪਿੱਛੇ ਪਰਿਵਾਰ ਨੂੰ ਭੁਗਤਣਾ ਪੈਂਦਾ।
ਜੀ, ਇਹਦੇ 'ਚ ਹੋਰ ਗੱਲ ਆ ਜਗਸੀਰ, ਜਿਹੜੇ ਸਿਆਸਤਦਾਨ ਬਣੇ ਨੇ ਨਾ ਗੁੰਡੇ ਗੈਂਗਸਟਰ, ਉਹ ਇਸੇ ਕਰਕੇ ਬਣੇ ਨੇ। ਸਮਝ ਆ ਗਈ ਇਹਨਾਂ ਨੂੰ ਵੀ ਨਹੀਂ ਸਾਡੀ ਮੌਤ ਜਿਹੜੀ, ਇਹਨਾਂ ਨੂੰ ਪਤਾ ਇਸ ਗੱਲ ਦਾ ਵੀ ਕੁੱਤੇ ਦੀ ਮੌਤ ਮਾਰੇ ਜਾਵਾਂਗੇ, ਚਾਹੇ ਤਾਂ ਵਿਰੋਧੀ ਮਾਰ ਦੇਣ, ਚਾਹੇ ਇਹੀ ਪੁਲਿਸ ਪ੍ਰਬੰਧ ਜਿਹੜਾ ਤੁਹਾਨੂੰ ਵਰਤਦਾ ਲਗਾਤਾਰ, ਜਿਹੜਾ ਤੁਹਾਨੂੰ ਕਤਲਾਂ ਦੇ ਵਿੱਚ ਕਹਿੰਦਾ ਵੀ ਉਹ ਫਲਾਣੇ ਨੇ ਕਰਤਾ, ਉਹਦਾ ਬਹੁਤ ਨਾਂ ਹੈ ਜਿਹਦੇ ਕੋਲ 700 ਸ਼ੂਟਰ ਨੇ, ਤੇ ਇਹੀ ਪ੍ਰਬੰਧ ਤੁਹਾਨੂੰ ਖਾ ਜਾਏਗਾ।
ਵੀ ਕੁੱਤੇ ਦੀ ਮੌਤ ਮਾਰਾਂਗੇ,
ਕਿਉਂਕਿ ਸਿਸਟਮ ਇੱਕ ਮਕੈਨਿਜ਼ਮ ਹੈਗਾ। ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਸੀਟਾਂ ਦੇ ਉੱਤੇ ਵੀ ਗੁੰਡੇ ਬੈਠੇ ਨੇ। ਇਹਨਾਂ ਨੂੰ ਵੱਡੇ ਗੁੰਡੇ ਜਿਹੜੇ ਨੇ ਉਹ ਰਾਜਸੀ ਤੌਰ ਤੇ ਜਿਹੜੇ ਬੰਦੇ, ਜਿਵੇਂ ਇੱਕ ਸਾਡੇ ਲੀਡਰ ਸਾਹਿਬਾਨ ਹੁੰਦੇ ਸੀ, ਮੈਂ ਨਾਂ ਨਾ ਲਵਾਂ, ਤੇ ਕੋਈ ਮਸਲਾ ਸੀ, ਮੈਂ ਕਿਹਾ ਜੀ ਵੀ ਉਹ ਇਦਾਂ ਹੋ ਜਾਊਗਾ ਵੀ ਪੁਲਿਸ ਤੰਗ ਕਰ ਸਕਦੀ ਆ, ਸਰਕਾਰ ਸੀ, ਮੈਂ ਵੀ ਵਿੱਚ ਸੀ ਉਹ ਸਰਕਾਰ ਦੇ। ਕਹਿੰਦਾ ਯਾਰ ਆਪਾਂ ਸਰਕਾਰ ਦੇ ਬੰਦੇ ਆ, ਉਹ ਸਾਲੇ ਗਲੀ ਦੇ ਗੁੰਡੇ ਨੇ। ਗਲੀ ਦੇ ਗੁੰਡਿਆਂ 'ਚ ਤੇ ਸਰਕਾਰ, ਕਹਿਣ ਦਾ ਮਤਲਬ ਇਹ ਸੀ ਵੀ ਸਰਕਾਰ ਦੇ ਗੁੰਡਿਆਂ 'ਚ ਫਰਕ ਹੁੰਦਾ। ਇਹ ਚੀਜ਼ਾਂ ਜਦੋਂ ਤੁਸੀਂ ਸਮਝੋਗੇ, ਇਹਨੂੰ ਵਿਚਾਰੋਗੇ, ਇਹਨੂੰ ਹਿਸਟਰੀ ਨਾਲ ਰਿਲੇਟ ਕਰੋਗੇ, ਤੁਹਾਨੂੰ ਸਮਝ ਆ ਜਾਣਗੀਆਂ। ਬੜੀਆਂ ਬੇਸਿਕ ਜਿਹੀਆਂ ਚੀਜ਼ਾਂ ਨੇ ਵੀ ਹੁੰਦਾ ਕੀ ਰਿਹਾ।
ਅੱਛਾ ਬਈ, ਕਹਿੰਦੇ ਗੈਂਗਸਟਰਾਂ ਨੂੰ ਜਿਹੜਾ ਪਹਿਲ ਦਿੱਤੀ, ਨੌਜਵਾਨਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਜਿਹੜੀਆਂ ਚੋਣਾਂ ਲੜਾਈਆਂ ਅਕਾਲੀ ਦਲ, ਕਾਂਗਰਸ, ਅਕਾਲੀ ਦਲ ਇਹ ਪਹਿਲ ਦਿੰਦੇ ਇਹ ਉਹਨਾਂ ਨੇ ਹਮੇਸ਼ਾ ਪਹਿਲ ਦਿੱਤੀ ਹੈ, ਹਾਲਾਂਕਿ ਤੁਸੀਂ ਉਹ ਬੜਾ ਸਮਾਂ ਦੇਖਿਆ ਹੈ ਕਿ ਉਹਨਾਂ ਨੇ ਰੋਕਿਆ, ਬੜਾ ਕੁਝ ਠੱਲ ਪਾਇਆ।
ਜੀ। ਨਹੀਂ, ਪੰਜਾਬ ਦੀ ਜੇ ਇਕੱਲੇ ਦੀ ਗੱਲ ਕਰੀਏ ਨਾ, Punjab ਦੇ ਵਿੱਚ ਜਿਹੜੀ ਇਹ ਕਨਵਰਟ ਹੋਇਆ ਸਿਸਟਮ, ਇਹ ਹੋਣ ਲੱਗ ਗਿਆ ਸੀ 93 94 ਤੋਂ।
ਹੂੰ
ਐਦਾਂ ਨਹੀਂ ਕਨਵਰਟ ਹੁੰਦਾ। ਜਿਹੜਾ ਯੂਥ ਹੁੰਦਾ ਨਾ, 16 ਸਾਲ ਦਾ, 17 ਸਾਲ ਦਾ ਬੰਦਾ ਯੰਗ ਹੋ ਜਾਂਦਾ, ਪਲੱਸ 1 ਪਲੱਸ 2 ਨੂੰ ਕ੍ਰਾਸ ਕਰ ਜਾਂਦਾ, ਬੀਏ ਬੂਏ ਦੇ ਵਿੱਚ ਆ ਜਾਂਦਾ।
ਹੂੰ ਹੂੰ ਹੂੰ
93 94 ਤੱਕ ਪੰਜਾਬ ਦੇ ਵਿੱਚ ਨਾ ਕੋਈ ਨਸ਼ੇ ਦਾ ਇਸ਼ੂ ਸੀ, ਕਿਉਂਕਿ ਪੰਜਾਬ ਦੇ ਵਿੱਚ ਖਾੜਕੂਵਾਦ ਪੂਰੇ ਜੋਬਨ ਤੇ ਸੀ।
ਹੂੰ ਹੂੰ
ਜਦੋਂ ਖਾੜਕੂਵਾਦ ਡਾਊਨਫਾਲ ਆਇਆ, ਉਦੋਂ ਜਿਹੜੇ ਪੁਲਿਸ ਅਫਸਰ ਸੀਗੇ, ਬੰਦਿਆਂ ਨੂੰ ਚੱਕ ਕੇ ਪੈਸੇ ਇਕੱਠੇ ਕਰੀ ਜਾਂਦੇ ਸੀ, ਉਹਨਾਂ ਦਾ ਘਰ ਪੂਰਾ ਹੋ ਹੀ ਜਾਂਦਾ ਸੀ।
ਹੂੰ
ਪਰ 95 ਜਦੋਂ ਬੇਅੰਤ ਸਿੰਘ ਦੀ ਸਰਕਾਰ ਦੀ ਉਹਦੀ ਡੈਥ ਤੱਕ ਇੱਕ ਨਵਾਂ ਜਿਹੜੀ ਲੇਅਰ ਜਿਹੜੀ ਹੈਗੀ ਆ, ਖਾਸ ਕਰਕੇ ਬਿਊਰੋਕ੍ਰੇਸੀ ਦੇ ਵਿੱਚ, ਪੁਲਿਸ ਦੇ ਵਿੱਚ ਆਈ।
ਹੂੰ
ਉਹਨਾਂ ਨੇ ਦੇਖਿਆ ਵੀ ਹੁਣ ਬੰਦੇ ਤਾਂ ਮਾਰ ਨਹੀਂ ਸਕਦੇ, ਖਾੜਕੂਵਾਦ ਪੰਜਾਬ 'ਚ ਖਤਮ ਹੋ ਗਿਆ।
ਹੂੰ ਹੂੰ
ਉਹਨਾਂ ਨੇ ਪਹਿਲਾਂ ਸੱਭਿਆਚਾਰ ਦੇ ਨਾਂ ਦੇ ਉੱਤੇ ਮੇਲੇ ਕਰਾਉਣੇ ਸ਼ੁਰੂ ਕੀਤੇ, ਜਿਹਦੇ ਵਿੱਚ ਮੈਂ ਚੰਦ ਨਾਂ ਦੱਸ ਦਿੰਦਾ।
ਹੂੰ ਹੂੰ ਹੂੰ
ਉਹਨਾਂ ਦਿਨਾਂ ਦੇ ਵਿੱਚ ਰਾਈਜ਼ ਕੀਤੇ ਜਿਹੜੇ ਆ ਸਾਡੇ ਰੋਣੇ ਧੋਣੇ ਵਾਲੇ ਸਿੰਗਰ ਨੇ, ਹਰਦੇਵ ਮਾਹੀ ਨੰਗਲ, ਰਣਜੀਤ ਮਨੀ ਤੇ ਇੱਕ ਆ ਦਵਿੰਦਰ ਕੋਹੇਨੂਰ।
ਹੂੰ ਹੂੰ ਹੂੰ
ਯੂਥ ਨੂੰ ਇਸ਼ਕ ਦੀ ਜਿਹੜੀ ਨਵੀਂ ਇਬਾਰਤ ਪੜ੍ਹਾ ਕੇ ਇਸ਼ਕ ਮਜਾਜੀ ਦੀ ਉਸ ਪਾਸੇ ਤੋਰਿਆ ਗਿਆ ਵੀ ਤੁਹਾਡਾ ਜੀਵਨ ਇਹ ਆ।
ਹੂੰ ਹੂੰ ਹੂੰ
ਸਿੱਖੀ ਤੋਂ ਉਹਨਾਂ ਨੂੰ ਦੂਰ ਕਰ ਦਿੱਤਾ ਗਿਆ, ਇੱਕ ਗੈਪ ਕ੍ਰੀਏਟ ਕੀਤਾ ਗਿਆ।
ਹੂੰ
ਹੁਣ ਗੈਪ ਨੂੰ ਫਿਲ ਕਰਨ ਦੇ ਲਈ
ਜਨੂਨ ਖਤਮ ਕਰਕੇ ਇਸ਼ਕ ਪਾਤਾ, ਹੂੰ ਮਜਾਜੀ, ਹੂੰ ਹੂੰ ਹੂੰ
ਇਸ਼ਕ ਪਾਤਾ। ਜਦੋਂ ਇਸ਼ਕ ਵੀ ਮਜਾਜੀ, ਹਕੀਕੀ ਨਹੀਂ, ਹਕੀਕੀ ਇਸ਼ਕ ਹੋਰ ਆ। ਤੇ ਜਿਵੇਂ ਗੁਰਬਾਣੀ ਫਰਮਾਨ ਕਰਦੀ ਆ ਵੀ ਇਹ ਨਹੀਂ ਆਸ਼ਕੀ ਦੂਜੇ ਲੱਗੇ ਜਾਏ, ਠੀਕ ਆ ਜੀ।
ਆ ਹੂੰ
ਪਰ ਉਹਦੇ ਵਿੱਚ ਆਸਥਾ ਦਾ ਕੇਂਦਰ ਵੀ ਦੂਰ ਕਰ ਲਿਆ ਤੁਹਾਤੋਂ। ਤੁਹਾਡੇ ਰੋਲ ਮਾਡਲ ਤਾਂ ਹੁਣ ਦਵਿੰਦਰ ਕੋਹੇਨੂਰ ਹੋਣੀ ਨੇ, ਤੁਹਾਡੇ ਰੋਲ ਮਾਡਲ ਜਿਵੇਂ ਅੱਜ ਫਿਲਮਾਂ ਬਣ ਰਹੀਆਂ ਨੇ ਚਮਕੀਲੇ ਦੀਆਂ, ਉਹ ਤੁਹਾਨੂੰ ਪਰੋਸਿਆ ਜਾ ਰਿਹਾ ਪਲੇਟ ਦੇ ਵਿੱਚ ਪਾ ਕੇ।
ਹੂੰ ਆ ਹਾਂ
ਤੇ ਇਹ ਤੋਂ ਸੌਖਾ ਹੁਣ ਆਪਾਂ ਨੂੰ ਕੋਈ ਰੋਟੀ ਬੈਠਿਆਂ ਨੂੰ ਦਵੇ ਤੇ ਸੌਖਾ ਕੰਮ ਲੱਗਦਾ ਨਾ।
ਹੂੰ ਹੂੰ ਹੂੰ
ਉਹਦੇ ਨਾਲ ਹੀ ਜਿਹੜੀ ਹੈਗੀ ਆ ਨਸ਼ੇ ਦੀ ਖੇਪ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ 94 95 ਦੇ ਵਿੱਚ ਉਹ ਫੁੱਲਫਿਲ ਕਰਨੀ ਸ਼ੁਰੂ ਕਰ ਦਿੱਤੀ ਅਫਸਰਾਂ ਨੇ ਵੀ ਇਹ ਵੀ ਨਾਲ ਜਿਹੜਾ ਹੈਗਾ ਉਹਦੇ ਵਿੱਚ ਦਾਰੂ, ਚਿੱਟਾ, ਸਮੈਕ, ਬਰਾਊਨ ਸ਼ੂਗਰ, ਇੱਕ ਫੈਂਸੀ ਚੱਲਦੀ ਹੁੰਦੀ ਸੀ, ਉਹ ਬਹੁਤ ਵਿਕੀ।
ਹੂੰ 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 ਹੂੰ
ਇਹ ਸਾਰਾ ਕੁਝ ਇੰਟਰੋਡਿਊਸ ਕੀਤਾ ਗਿਆ ਵੀ ਯੂਥ ਜਿਹੜਾ ਹੈਗਾ ਉਸ ਪਾਸੇ ਨਾ ਸੋਚੇ, ਕਿਸੇ ਲੜਾਈ ਵਾਲੇ ਪਾਸੇ ਜਾਂ ਬਾਗੀ ਪੁਣੇ ਵਾਲੇ ਪਾਸੇ ਨਾ ਜਾਵੇ।
ਹੂੰ ਹੂੰ
ਉਹ ਧੱਕੇ ਚੜ ਗਿਆ। ਉਹਦੇ ਵਿੱਚੋਂ ਫਿਰ ਉਹਨਾਂ ਨੂੰ ਇਹ ਅਹਿਸਾਸ ਕਰਾਉਣ ਲਈ ਵੀ ਤੁਸੀਂ ਬਹੁਤ ਖੱਬੀ ਖਾਨ ਹੋ, ਇਹ ਗੈਂਗਸਟਰਿਜ਼ਮ ਦਾ ਜਿਹੜਾ ਸਿਸਟਮ ਚੱਲਿਆ ਇਹ 2000 ਆਉਂਦੇ ਤੱਕ ਫਿਰ ਪ੍ਰਵਾਨ ਚੜ੍ਹਨ ਲੱਗ ਗਿਆ।
ਹੂੰ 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 ਹੂੰ
ਤੇ ਉਹ ਅਫਸਰ ਜੇ ਮਾੜਾ ਮੋਟਾ ਕਹਿੰਦੇ ਥੱਪੜ ਮਾਰ ਦਿੰਦੇ ਸੀ ਨਾ ਚਾਰ ਬੰਦੇ ਕੋਈ ਕਾਲਜ ਦੇ ਮੁੰਡੇ, ਤੇ ਉਹ ਛਡਾਉਂਦੇ ਸੀ।
ਹੂੰ ਹੂੰ
4-5 ਤੱਕ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਲੌਬੀ ਹਰੇਕ ਤਹਿਸੀਲ ਪੱਧਰ ਤੇ ਖੜੀ ਕੀਤੀ ਗਈ।
ਹੂੰ
ਉਹਦੇ ਵਿੱਚ ਮੈਂ ਵੱਡੇ ਨਾਂ ਲੈ ਸਕਦਾ ਹਰੇਕ, ਤੁਸੀਂ ਫਿਲਮਾਂ ਬਣੀਆਂ ਨੇ। ਆ ਮੁੰਡਾ ਖੰਨੇ ਵਾਲਾ ਸੀ ਵਿਚਾਰਾ, ਭੇਟ ਚੜ ਗਿਆ, ਰੁਪਿੰਦਰ ਗਾਂਧੀ, ਸੁੱਖਾ ਕਾਹਲੋਂ ਸੀਗਾ, ਅੰਮ੍ਰਿਤਸਰ ਦੇ ਜੱਗੂ ਭਗਵਾਨਪੁਰੀਆ ਸੀਗਾ, ਤੇ ਇੱਕ ਦਵਿੰਦਰ ਬਬੀਆ ਸੀ।
ਹਾਂ ਹੂੰ ਗਾਂਧੀ। ਹੂੰ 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 ਬੰਬੀਹਾ ਸਰ।
ਇਹ ਸਾਰੇ ਪੈਦਾ ਕੀਤੇ ਗਏ।
ਹੂੰ
ਹਾਲਾਤ ਤਾਂ ਇਹ ਸੀ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ।
ਹੂੰ
ਮੈਨੂੰ ਲੱਗਦਾ ਵੀ ਇਹ ਗੱਲ ਹੈਗੀ ਆ 2005 ਤੋਂ ਬਾਅਦ। ਫਿਰੋਜ਼ਪੁਰ ਦੇ ਲਾਗੇ 4-5 ਉਸ ਸਮੇਂ ਦੇ ਨਾਮੀ ਗੁੰਡਿਆਂ ਨੇ ਨਾਕਾ ਲਾ ਲਿਆ ਵੀ ਗੱਡੀ ਖੋਹਣੀ ਆ। ਉਹਨਾਂ ਕੋਲ ਆਪ ਇੰਡੀਕਾ ਗੱਡੀ ਸੀ।
ਅੱਛਾ।
ਤੇ ਇੱਕ ਸਫਾਰੀ ਗੱਡੀ ਦੇ ਵਿੱਚ ਕੋਈ ਬੰਦੇ ਡੈੱਡ ਬੋਡੀ ਲੈ ਕੇ ਜਾ ਰਹੇ ਸੀ। ਨਵੀਂ ਸਫਾਰੀ ਸੀ। ਉਹਨਾਂ ਨੇ ਰੋਕਿਆ। ਰੋਕਣ ਤੋਂ ਬਾਅਦ ਉਹ ਕਹਿੰਦੇ ਬਾਈ ਜੀ ਸਾਡੇ ਤਾਂ ਡੈਥ ਹੋਈ ਹੋਈ ਆ, ਦਾਗ ਲਾਉਣਾ ਸੀ ਤਾਂ ਪਹਿਲਾਂ ਹੀ ਮਾਰੇ ਹੋਏ ਆ।
ਦਾਗ ਲਾਉਣਾ,
ਉਹ ਕਹਿੰਦੇ ਕੋਈ ਨਹੀਂ, ਤੁਹਾਡਾ ਪ੍ਰਬੰਧ ਕਰ ਦਿੰਦੇ ਆ। ਉਹ ਕਹਿੰਦੇ ਉਹਨਾਂ ਨੇ ਚੱਕ ਕੇ ਲਾਸ਼ ਨੂੰ ਇੰਡੀਕਾ ਗੱਡੀ 'ਚ ਰੱਖਿਆ, ਕਹਿੰਦੇ ਇਹ ਲੈ ਜਾਓ, ਆਹ ਦੇ ਜਾਓ, ਕਹਿੰਦੇ ਇਹ ਨਹੀਂ ਅਸੀਂ, ਸਾਨੂੰ ਤਾਂ ਲੋੜ ਆ। ਯਾਨੀ ਲੈਵਲ ਜਿਹੜਾ ਤੁਹਾਡਾ ਮਾਨਸਿਕ ਪੱਧਰ ਕਿੱਥੇ ਤੱਕ ਵਿਗਾੜ ਪੈਦਾ ਕਰ ਦਿੱਤਾ, ਕਿਸ ਲੈਵਲ ਤੇ ਤੁਹਾਨੂੰ ਲੈ ਗਏ। ਇੱਕ ਪਾਸੇ ਅਸੀਂ ਗੱਲਾਂ ਕਰਦੇ ਹਾਂ ਸਰਦਾਰ ਹਰੀ ਸਿੰਘ ਨਲੂਏ ਦੀਆਂ, ਇੱਕ ਪਾਸੇ ਅਸੀਂ ਗੱਲਾਂ ਕਰਦੇ ਹਾਂ ਸ਼ਹੀਦ ਭਗਤ ਸਿੰਘ ਦੀਆਂ, ਇੱਕ ਪਾਸੇ ਅਸੀਂ ਕਰਤਾਰ ਸਿੰਘ ਸਰਾਭਾ ਨੂੰ ਪੜ੍ਹਦੇ ਹਾਂ, ਤੇ ਇੱਕ ਪਾਸੇ ਅਸੀਂ ਲਾਸ਼ ਨੂੰ ਵੀ ਨਹੀਂ ਬਖਸ਼ਿਆ। ਇਹ ਜਦੋਂ ਇਤਿਹਾਸ ਲਿਖਿਆ ਜਾਂਦਾ ਉਹਦੇ ਵਿੱਚ ਇਸ ਪ੍ਰਕਾਰ ਦੇ ਕਿੱਸੇ ਕਿਤੇ ਨਾ ਕਿਤੇ ਆ ਜਾਂਦੇ ਨੇ।
ਬਈ ਇਹਨਾਂ ਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ? ਜੇ ਇਹਨੇ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਪਾਇਆ, ਉਸ ਨੂੰ ਜਸਟੀਫਾਈ ਕੀਤਾ ਜਾ ਸਕਦਾ ਕਿ
ਨਹੀਂ? ਕੀਤਾ ਜਾ ਸਕਦਾ। ਇਹਦਾ ਮਤਲਬ ਤੁਸੀਂ ਮਾਨਸਿਕ ਤੌਰ ਤੇ ਕਿਤੇ ਅਪੰਗ ਹੋ, ਤੁਹਾਨੂੰ ਸਮਝ ਨਹੀਂ ਆਈ, ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਜਾਂ ਤੁਸੀਂ ਲੈਕ ਆਫ ਐਜੂਕੇਸ਼ਨ ਆ, ਜਾਂ ਤੁਹਾਡੀ ਪਾਲਣ ਪੋਸ਼ਣ ਦੇ ਵਿੱਚ ਕਿਤੇ ਕੋਈ ਫਰਕ ਹੈਗਾ।
ਨਹੀਂ, ਲੋਕਾਂ ਦੀ ਸਿੰਪਥੀ ਜੁੜ ਜਾਂਦੀ ਹੈ। ਹੁਣ ਲਾਰੈਂਸ ਬਿਸ਼ਨੋਈ ਨਾਲ ਸਿੰਪਥੀ ਜੁੜ ਗਈ। ਲਾਰੈਂਸ ਬਿਸ਼ਨੋਈ ਤੇ ਕਹਿੰਦੇ ਫਿਲਮ ਬਣੇਗੀ ਕਹਿੰਦੇ।
ਕਿਹੜਾ ਪੁੱਤ ਬੰਦਾ ਜਿਹੜਾ ਆਪਣੇ ਪੁੱਤ ਨੂੰ ਇਸ ਰਾਹ ਤੇ ਤੋਰ ਦੂ? ਕਿਹੜਾ ਬੰਦਾ ਜਿਹੜਾ ਇਸ ਰਾਹ ਦੇ
ਕਈ ਮਾਵਾਂ ਨੇ ਕਹਤੇ, ਕਈਆਂ ਪਿਓ ਨੇ ਕਹਤੇ ਕਿ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੇ ਇਸ ਨਾਲ। ਬੰਬੀਹਾ ਦੀ ਵੀ ਗੱਲ ਕੀਤੀ ਤੁਸੀਂ, ਦਵਿੰਦਰ ਬੰਬੀਹਾ ਦੀ, ਉਹਨਾਂ ਨਾਲ ਵੀ ਕਈ ਜਿਵੇਂ 2016-17 ਦੇ ਵਿੱਚ ਸ਼ੂਟ ਆਊਟ ਕਰ ਦਿੱਤਾ ਪਰਿਵਾਰਾਂ ਨੇ ਕਹਿ ਦਿੱਤਾ ਸੀ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ,
ਹਾਲੇ ਵੀ ਕਈ ਮਾਵਾਂ ਕਹਿੰਦੇ ਨੇ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਬੇਦਖਲ ਕੀਤਾ ਹੋਇਆ ਘਰ ਚੋਂ।
ਮੈਂ ਉਹੀ ਗੱਲ ਕਰ ਰਿਹਾ ਨਾ, ਇੱਕ ਹੁੰਦੀ ਆ ਸਰਕਾਰੀ ਪ੍ਰਮੋਸ਼ਨ। ਹੁਣ ਇੱਕ ਬੰਦਾ ਅੰਦਰ ਬੈਠਾ ਵੀ ਮੈਂ ਮਾਰਿਆ ਬਾਬਾ ਸਿੱਦੀਕੀ ਜੀ, ਅਸੀਂ ਮਾਰਿਆ ਸਿੱਧੂ ਮੂਸੇਵਾਲਾ ਜੀ, ਫਲਾਣਾ ਅਸੀਂ ਮਾਰਿਆ, ਕਹਿ ਫਲਾਣੇ ਨੂੰ ਮਾਰਨਾ ਕਹਿ ਕੌਣ ਰਿਹਾ?
ਫਲਾਣੇ ਨੂੰ ਮਾਰਨਾ,
ਸਰਕਾਰ ਦੇ ਸੋ ਕਾਲਡ ਐਂਕਰਸ, ਸੋ ਕਾਲਡ ਚੈਨਲਾਂ ਦੇ ਉੱਤੇ ਪ੍ਰਮੋਟ ਕੀਤਾ ਜਾ ਰਿਹਾ। ਗੱਲ ਕੁਝ ਵੀ ਨਹੀਂ ਹੈਗੀ। ਮੈਂ ਤੁਹਾਨੂੰ ਦੱਸਾਂ, ਬਹੁਤੇ ਇਨਸੀਡੈਂਟ ਉਹਨੂੰ ਨਹੀਂ ਪਤਾ ਹੋਏਗਾ, ਉਹਨੂੰ ਇੱਕ ਬਸ ਰੱਖਿਆ ਹੋਇਆ ਵੀ ਉਹਦਾ ਨਾਂ ਯੂਜ਼ ਕਰ ਲਈਏ, ਤੇ ਦੂਜਿਆਂ ਨੂੰ ਖਾਸ ਕਰਕੇ ਡਰਾ ਕੇ ਵੋਟਾਂ ਲੈਣ ਦਾ ਵੀ ਕੀ ਇਸ਼ੂ ਹੈਗਾ। ਮੈਂ ਫਿਰ ਦੱਸਦਾ ਵੀ ਵੱਡੇ ਗੁੰਡਿਆਂ ਦੇ ਕੋਲ ਛੋਟੇ ਗੁੰਡੇ ਫਸ ਗਏ, ਕੜਕੀ 'ਚ ਚੂਹਾ ਜਿਵੇਂ ਆ ਜਾਂਦਾ, ਫਿਰ ਤੁਸੀਂ ਦੇਖਣਾ ਵੀ ਉਹਨੂੰ ਸਵੇਰੇ ਛੱਡਣਾ ਕਿ ਉਹਨੂੰ ਰੋਟੀ ਪਾ ਕੇ ਉੱਥੇ ਜਿਉਂਦਾ ਰੱਖਣਾ। ਠੀਕ ਆ, ਉਹ ਚਾਹੇ ਕਿੰਨਾ ਫੜਫੜਾਈ ਜਾਵੇ, ਠੀਕ ਆ, ਜੇ ਕੋਈ ਰੋਟੀ ਦੀ ਬੁਰਕੀ ਟੁੱਟੀ ਮਿਲ ਗਈ ਬਾਈ ਜੀ ਚੂਹਾ ਖਾ ਗਿਆ ਹੁਣ। ਯਾਨੀ ਕਿ ਇਹਨਾਂ ਦੀ ਪੋਜੀਸ਼ਨ ਇਹ ਆ। ਇਸ ਇਹ ਜਿਹੜੇ ਸਿਆਣੇ ਬੰਦੇ ਨੇ ਉਹ ਡਰ ਡੁਰਦੇ ਨਹੀਂ ਹੈਗੇ ਇਹਨਾਂ ਤੋਂ, ਜਾਂ ਜਿਹੜੇ ਬੰਦਿਆਂ ਨੇ ਸਮਾਂ ਦੇਖਿਆ ਹੁੰਦਾ ਨਾ, ਉਹਨਾਂ ਨੂੰ ਕੋਈ ਭੁਲੇਖਾ ਨਹੀਂ ਹੁੰਦਾ, ਕਿਉਂਕਿ ਮੌਤ ਨੇ ਆਉਣਾ ਹੀ ਆਉਣਾ। ਜੇ ਇਸ ਕਰਕੇ ਤੁਸੀਂ ਮੌਤ ਤੋਂ ਡਰ ਕੇ ਫਿਰ ਤਾਂ ਸਿਸਟਮ ਜਾਮ ਹੋ ਜਾਊਗਾ। ਤੇ ਪਰ ਸਰਕਾਰ ਇਹ ਚਾਹੁੰਦੀ ਆ ਵੀ ਕਿਸੇ ਪ੍ਰਕਾਰ ਦਾ ਕੋਈ ਰਿਵੋਲਟ ਜਿਹੜਾ ਅਸੀਂ ਸਿੱਧਾ ਰੋਕਣ ਦੇ ਬਜਾਏ, ਸਿੱਧਾ ਲੋਕਾਂ ਨੂੰ ਕੁੱਟਣ ਦੀ ਬਜਾਏ ਗੁੰਡਿਆਂ ਤੋਂ ਕੁਟਾ ਦਈਏ, ਜਿਹੜੀ ਥਰਡ ਪਾਰਟੀ ਐਪਲੀਕੇਸ਼ਨ ਜਿਹਨੂੰ ਅਸੀਂ ਕਹਿੰਦੇ ਆ, ਇਹ ਰਵੱਈਆ ਜਿਹੜਾ ਹੈਗਾ ਅਪਲਾਈ ਕੀਤਾ ਹੋਇਆ। ਤੇ ਹੁਣ ਅਮਰੀਕਾ ਵਾਲਾ ਕਿੱਸਾ ਆਪਾਂ ਸੁਣ ਰਹੇ ਹਾਂ, ਕੈਨੇਡਾ ਵਾਲਾ ਕਿੱਸਾ ਸੁਣ ਰਹੇ ਹਾਂ, ਨਿੱਜਰ ਵਾਲਾ, ਖੰਡੇ ਵਾਲਾ ਸੀਗਾ ਇਨਸੀਡੈਂਟ। ਕੁਛ ਇਨਸੀਡੈਂਟ ਕੁਦਰਤੀ ਵਾਪਰ ਜਾਂਦੇ ਨੇ, ਨਿੱਕੀਆਂ, ਉਹ ਵੀ ਇਸ ਦੇ ਵਿੱਚ ਜੋੜ ਦਿੱਤੇ ਜਾਂਦੇ ਨੇ ਉਹਨੂੰ ਵੱਡਾ ਕਰਨ ਦੇ ਲਈ।
ਵੱਡਾ ਕਰਨ।
ਇਸ ਕਰਕੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ।
ਹੂੰ
ਪਰ ਮੈਨੂੰ ਇਹ ਸੋਚਦਾ ਵੀ ਮੈਂ ਇਹਨੂੰ ਜਸਟੀਫਾਈ ਨਹੀਂ ਕਰਦਾ।
ਹੂੰ
ਇਹ ਨਾ ਤਾਂ ਧਰਮ ਦਾ ਰਾਹ ਏ, ਨਾ ਇਹ ਮਨੁੱਖਤਾ ਦਾ ਰਾਹ ਏ।
ਹੂੰ ਹੂੰ
ਜੇ ਤੁਸੀਂ ਕਹਿੰਦੇ ਆ ਵੀ ਹਿਊਮੈਨਿਟੀ ਸਰਵਿਸ ਕਰਨੀ ਆ, ਅਸੀਂ ਸਰਵ ਕਰਨਾ ਕਿਤੇ, ਤਾਂ ਫਿਰ ਗੁੰਡੇ ਬਣ ਕੇ ਪਿਸਟਲ ਟੰਗ ਕੇ ਲੋਕਾਂ ਦੇ ਗੋਲੀਆਂ ਚਲਾ ਕੇ ਥੋੜਾ ਸਰਵ ਕੀਤਾ ਜਾ ਸਕਦਾ।
ਹੂੰ ਹੂੰ
ਇਹ ਤਾਂ ਇਹਦਾ ਮਤਲਬ ਸੰਵਾਦ ਨਾਂ ਦੀ ਕੋਈ ਜਗ੍ਹਾ ਨਹੀਂ।
ਹੂੰ
ਇੱਕ ਅਨ ਐਲਾਨੀ ਜੰਗ ਵੱਲ ਤੁਸੀਂ ਯੂਥ ਨੂੰ ਲਗਾਤਾਰ ਧੱਕ ਰਹੇ ਹੋ ਪਿਛਲੇ 70 ਸਾਲਾਂ ਤੋਂ।
ਹੂੰ
ਉਹਦੇ ਚਾਹੇ ਹਿੰਦੂ ਮਰੇ, ਬੱਚਾ ਤਾਂ ਕਿਸੇ ਦਾ ਹੈਗਾ ਨਾ, ਚਾਹੇ ਮੁਸਲਮਾਨ ਮਰੇ, ਚਾਹੇ ਸਿੱਖ ਮਰੇ, ਤੇ ਫਰਕ ਕੀ ਰਹਿ ਗਿਆ?
ਹੂੰ ਹੂੰ ਹੂੰ
ਘਰ ਦਾ ਦੀਵਾ ਜਿਹੜਾ ਗੁੱਲ ਹੋਇਆ ਉਹ ਕਿਸੇ ਪਰਿਵਾਰ ਦਾ ਹੋਇਆ।
ਹੂੰ ਬਿਲਕੁਲ।
ਇਹਦੇ ਵਿੱਚ ਜਿਹੜੇ ਵੱਡੇ ਗੁੰਡੇ ਉਹਨਾਂ ਉਹ ਤਾਂ ਹੱਸ ਕੇ ਸਾਰ ਦਿੰਦੇ ਵੀ ਮਰ ਗਿਆ ਯਾਰ ਕੋਈ ਗੱਲ ਨਹੀਂ, ਇਹ ਤਾਂ ਮਾੜਾ ਸੀ, ਇਹਨੇ ਮਰਨਾ ਹੀ ਸੀ, ਬਾਅਦ ਦੇ ਵਿੱਚੋਂ ਐਂ ਕਹਿੰਦੇ ਨੇ।
ਹੂੰ ਹੂੰ
ਕਿਉਂਕਿ ਇਹਨਾਂ ਨੂੰ ਸੇਕ ਨਹੀਂ, ਆਪਣੇ ਧੀ ਪੁੱਤ ਇਹਨਾਂ ਦੇ ਸੇਫ ਨੇ ਤੇ ਲੋਕਾਂ ਦੇ ਨੂੰ ਇਸ ਬਲੀ ਦੇ ਬੱਕਰੇ ਬਣਾਇਆ ਹੋਇਆ
ਹੂੰ ਬਿਲਕੁਲ ਬਈ, ਅਖੀਰਲਾ ਸਵਾਲ ਲੈਣਾ ਚਾਹਾਂਗਾ ਮੈਂ।
ਜੀ।
ਇਸ ਚੀਜ਼ ਦਾ ਸਾਰਾ ਸਿੱਟਾ ਕੀ ਨਿਕਲੇਗਾ ਆਉਣ ਵਾਲੇ ਦਿਨਾਂ ਦੇ ਵਿੱਚ? ਜਿਸ ਤਰੀਕੇ ਨਾਲ ਕਈਆਂ ਨੂੰ ਜਸਟੀਫਾਈ ਕਰ ਦਿੱਤਾ, ਲਾਰੈਂਸ ਬਿਸ਼ਨੋਈ ਨੂੰ ਵੀ ਜਸਟੀਫਾਈ ਕਰ ਦਿੱਤਾ, ਸਿੱਧੂ ਮੂਸੇਵਾਲੇ ਨੂੰ ਡੀ ਮੋਰਲਾਈਜ਼ ਕੀਤਾ ਗਿਆ, ਉਸਦੇ ਪਰਿਵਾਰ ਨੂੰ ਵੀ ਇਸ ਤਰੀਕੇ ਨਾਲ ਨਾ ਕਿ ਉਸ ਦਾ ਵੀ ਕਿਸੇ ਪਾਸੇ ਲਿੰਕ ਹੋਏਗਾ ਕਿਤੇ ਨਾ, ਇਹ ਚੀਜ਼ਾਂ ਨਾ ਸਿੱਟਾ ਕੀ ਨਿਕਲੇਗਾ?
ਜੀ ਜੀ।
ਲੋਕ ਸੁਚੇਤ ਹੋ ਜਾਣਗੇ, ਲੋਕ ਅਵੇਅਰ ਹੋ ਜਾਣਗੇ, ਜਾਂ ਫਿਰ ਉਹੀ ਲਾਰੈਂਸ ਬਿਸ਼ਨੋਈ ਹੋਏਗਾ, ਉਹੀ ਵੋਟਾਂ ਹੋਣਗੀਆਂ ਤੇ ਉਹੀ ਉੱਥੇ ਨੁਮਾਇੰਦਾ ਹੋਏਗਾ?
ਜਗਸੀਰ, ਇਹ ਬੰਦੇ ਇਸ ਪ੍ਰਕਾਰ ਦੇ ਆਉਂਦੇ ਰਹਿਣੇ ਨੇ।
ਹੂੰ
ਮੈਂ ਇੱਕ ਗੱਲ ਦੱਸਦਾ, ਕਿਸੇ ਦੇ ਘਰ ਨੂੰ ਅੱਗ ਲਾ ਕੇ ਫੂਕੋਗੇ ਨਾ, ਉਹਦਾ ਸੇਕ ਜਿਹੜਾ ਤੁਹਾਡੇ ਪੈਰਾਂ 'ਚ ਆਏਗਾ, ਤੁਹਾਡੀ ਚੁਗਾਠ ਵੀ ਜਲੇਗੀ।
ਹੂੰ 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 ਹੂੰ
ਜੇ ਕਿਸੇ ਦੇ ਪੁੱਤ ਲਈ ਤੁਸੀਂ ਕਤਲ ਦੀ ਵਿਉਂਤ ਬਣਾ ਰਹੇ ਹੋ ਤਾਂ ਤੁਹਾਡੇ ਲਈ ਵੀ ਕੁਦਰਤ ਆ ਇਹ, ਬੈਲੈਂਸ ਆਫ ਜਿਹੜਾ ਹੈਗਾ ਨੇਚਰ ਹੈਗਾ, ਤਾਂ ਤੁਹਾਡੇ ਲਈ ਵੀ ਕਤਲ ਦੀ ਵਿਉਂਤ।
ਹੂੰ ਹੂੰ ਹੂੰ
ਕਿਉਂਕਿ ਅਸੀਂ ਜਨਮ ਤਾਂ ਦੇ ਸਕਦੇ ਹਾਂ, ਤੇ ਮੈਨੂੰ ਅਖਤਿਆਰ ਕਿਹਨੇ ਦਿੱਤਾ ਵੀ ਮੈਂ ਕਿਸੇ ਦਾ ਕਤਲ ਕਰ ਸਕਾਂ?
ਹੂੰ
ਮੈਨੂੰ ਅਖਤਿਆਰ ਕਿਹਨੇ ਦਿੱਤਾ ਮੈਂ ਕਿਸੇ ਦੀਆਂ ਲੱਤਾਂ ਤੋੜਾਂ ਜਾਂ ਕਿਸੇ ਦੇ ਗੋਲੀਆਂ ਮਾਰਾਂ?
ਹੂੰ
ਤੁਸੀਂ ਰੱਬ ਥੋੜਾ ਬਣ ਗਏ ਜਾਂ ਤੁਸੀਂ ਰੱਬ ਤੋਂ ਉੱਤੇ ਥੋੜਾ।
ਹੂੰ
ਤੁਸੀਂ ਜਿਹੜੀ ਚੀਜ਼ ਨੂੰ ਬਣਾ ਨਹੀਂ ਸਕਦੇ, ਠੀਕ ਆ ਜੀ, ਕਤਲ ਕੀਤੇ ਬੰਦੇ ਨੂੰ ਜਿਵਾ ਕੇ ਦਿਖਾਓ।
ਹੂੰ ਹੂੰ
ਗੱਲ ਤਾਂ ਇੱਥੇ ਆ ਕੇ ਖੜ ਗਈ ਹੈ। ਪਰ ਮੈਂ ਵਾਰ-ਵਾਰ ਕਹਿਣਾ, ਜੇ ਅੱਗ ਬਾਲੋਗੇ ਤਾਂ ਤੁਹਾਡੇ ਪੈਰ ਵੀ ਮੱਚਣਗੇ ਇਸ ਅੱਗ ਦੇ ਵਿੱਚ।
ਹੂੰ ਹੂੰ ਹੂੰ
ਇਸ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਮੇਰੀ ਅਪੀਲ ਆ ਵੀ ਇਸ ਰਾਹ ਦੇ ਉੱਤੇ ਨਾ ਤੁਰੋ।
ਹੂੰ ਬਿਲਕੁਲ।
ਜ਼ਿੰਦਗੀ ਦੇ ਵਿੱਚ ਕਰਨ ਲਈ ਬਹੁਤ ਕੁਛ ਆ, ਯੁੱਗ ਬਹੁਤ ਐਡਵਾਂਸ ਆ।
ਹੂੰ
ਧਰਮ ਚਾਹੇ ਉਹ ਸਨਾਤਨ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਉਹਨਾਂ ਨੂੰ ਸਹੀ ਪਰਿਭਾਸ਼ਾ ਜਿਹੜੀ ਹੈਗੀ ਆ ਧਰਮ ਦੀ ਸਮਝ ਕੇ, ਇਹ ਨਹੀਂ ਵੀ ਇਹ ਸਿੱਖ ਆ ਮੇਰਾ ਇਹਦੇ ਨਾਲ ਇਸ ਕਰਕੇ ਵੈਰ ਆ।
ਹੂੰ ਹੂੰ ਹੂੰ
ਤੇ ਜਿਵੇਂ ਆਪਾਂ ਕਹਿੰਦੇ ਆ ਵੀ ਅਵਲੇ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ ਕੌਣ ਭਲੇ ਕੋ ਮੰਦੇ।
ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਸਾਡੇ ਲਈ ਤਾਂ ਹਜ਼ਰਤ ਮੁਹੰਮਦ ਵੀ ਪੈਗੰਬਰ ਨੇ, ਉਹਨਾਂ ਨੂੰ ਵੀ ਸਾਡਾ ਸਿਜਦਾ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਉਸ ਅਰਬ ਯੁੱਗ ਦੇ ਵਿੱਚ ਜਿੱਥੇ ਕਬੀਲਾਈ ਪ੍ਰਥਾ ਸੀ, ਲੋਕ ਕਤਲ ਕਰ ਦਿੰਦੇ ਸੀ।
ਹੂੰ ਹੂੰ ਹੂੰ
ਠੀਕ ਆ ਜੀ, ਸਾਡੇ ਲਈ ਅਜੇ ਵੀ ਭਗਤ ਕਬੀਰ ਹੋਣੀ, ਭਗਤ ਨਾਮਦੇਵ ਹਿੰਦੂ ਸੰਤ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਅਸੀਂ ਬਾਬਾ ਫਰੀਦ ਦੀ ਰਿਸਪੈਕਟ ਕਰਦੇ ਹਾਂ, ਬਾਬੇ ਨਾਨਕ ਤੇ ਤਾਂ ਅਸੀਂ ਬਾਅਦ ਦੇ ਵਿੱਚੋਂ ਆਵਾਂਗੇ ਨਾ ਸਿੱਖ ਗੁਰੂਆਂ ਦੇ ਉੱਤੇ।
ਹੂੰ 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 ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜਾ ਮਨੁੱਖਤਾ ਦਾ ਕਨਸੈਪਟ ਆ, ਧਰਮ ਦੀ ਸਹੀ ਪਰਿਭਾਸ਼ਾ ਲੈ ਕੇ ਨੌਜਵਾਨੀ ਨੂੰ ਪੜ੍ਹਨਾ ਚਾਹੀਦਾ, ਧਰਮ ਨੂੰ, ਇਤਿਹਾਸ ਨੂੰ ਪੜ੍ਹਨਾ ਚਾਹੀਦਾ ਵੀ ਪਿੱਛੇ ਕੀ ਵਾਪਰਿਆ ਤੇ ਰਾਜਨੀਤਿਕ ਲੋਕ ਕਿਸ ਤਰ੍ਹਾਂ ਜਿਹੜੀ ਨੌਜਵਾਨੀ ਨੂੰ ਵਰਤਦੇ ਆ।
ਹੂੰ
ਜਿਸ ਦਿਨ ਇਹ ਸਮਝ ਆ ਗਿਆ ਤੇ ਜਿਹੜਾ ਕੂੜ ਕਬਾੜਾ ਫੈਲਿਆ ਹੋਇਆ ਇਹ ਆਪਣੇ ਆਪ ਜਿਹੜਾ ਹੈਗਾ ਬੰਦ ਹੋ ਜਾਏਗਾ।
ਹੂੰ ਹੂੰ ਬੰਦ ਹੋ ਜਾਓ। ਬਹੁਤ ਸ਼ੁਕਰੀਆ ਬਈ, ਬਹੁਤ ਚੰਗਾ ਲੱਗਿਆ ਤੇ <laughs> ਇਹ ਗੱਲਾਂ ਜਿਹੜੀਆਂ ਨੌਜਵਾਨਾਂ ਨੂੰ ਕੀ ਪਤਾ ਸੇਧ ਮਿਲ ਸਕੇ।
ਧੰਨਵਾਦ ਜੀ ਤੁਹਾਡਾ, ਬਹੁਤ ਤੁਸੀਂ ਸਮਾਂ ਦਿੱਤਾ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।